ਭਗਵੰਤ ਜੀ, ਤੁਸੀਂ ਹਮੇਸ਼ਾ ਹੀ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਵਿੱਚੋਂ ਪੰਜਾਬੀ ਪਿਛੜਦੀ ਜਾ ਰਹੀ ਹੈ, ਅਜਿਹਾ ਕਿਉਂ ਸੋਚ ਰਹੇ ਹੋ ਤੁਸੀਂ?
ਯੂਨੀਵਰਸਿਟੀ ਤੋਂ ਵੀ ਦੂਜੇ ਪਾਸੇ ਪੀਜੀਆਈ ਵਾਲੇ ਪਾਸੇ ਤੋਂ ਲੰਘ ਕੇ ਜਾ ਰਿਹਾ ਸੀਗਾ। ਉਹਨੂੰ ਉੱਥੇ ਜਾ ਕੇ police ਵਾਲੇ ਨੇ ਪੁੱਛਿਆ ਵੀ ਤੂੰ ਇੱਥੇ ਕੀ ਕਰ ਰਿਹਾ? ਲੱਗਿਆ ਜਦੋਂ ਪੰਜਾਬੀ ਸਰੂਪ ਨੂੰ ਆਪਾਂ ਨਫ਼ਰਤ ਕਰ ਰਹੇ ਤਾਂ ਪੰਜਾਬੀ ਮਾਂ ਬੋਲੀ ਕਿੱਥੇ ਰਹਿ ਜਾਣੀ, ਜਿਹਦੀ ਉਦਾਹਰਨਾਂ ਮੈਂ ਤੁਹਾਨੂੰ ਕਈ ਦੇ ਸਕਦਾ।
ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਸਾਡੇ ਹੋਰ ਮੰਤਰੀ ਸਾਹਿਬਾਨ ਨੇ ਪੰਜਾਬ ਦੇ, ਸਾਰੇ ਸਿੱਖ ਨੇ, ਸਾਰੇ ਸਰਦਾਰ ਨੇ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਸ ਤਰ੍ਹਾਂ ਦਾ ਵਿਲੱਖਣ ਤੁਹਾਨੂੰ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ?
ਸਿੱਖਿਆ ਮੰਤਰੀ ਪੰਜਾਬ ਸਾਡੇ ਕੱਲ੍ਹ ਉਹ ਸਕੂਲਾਂ ਦੇ ਵਿੱਚ ਗਏ, ਇੱਕਾ ਦੁੱਕਾ ਸਕੂਲ ਹੈ ਜਿਹਦੇ ਵਿੱਚ ਇੱਕ ਸਰਕਾਰੀ ਸਕੂਲ ਸਿਲੈਕਟ ਕੀਤਾ ਸੀ ਉਹਨਾਂ ਨੇ, ਕਿਉਂਕਿ ਮੰਤਰੀ ਹੈ, ਉਹਨਾਂ ਦੇ ਸਲਾਹਕਾਰ ਵੀ ਵਧੀਆ ਹੋਣਗੇ, ਦੱਸਦੇ ਹੋਣਗੇ ਵੀ ਜੇ ਆਪਾਂ ਇੱਕ ਸਪੈਸ਼ਲ ਇੱਕ ਸਕੂਲ ਦੇ ਵਿੱਚ ਗਏ ਤਾਂ ਕਿਤੇ ਨਾ ਕਿਤੇ ਸਾਡੇ ਤੇ ਸਵਾਲ ਚੁੱਕੇ ਜਾਣਗੇ। ਤੇ ਉਹਨਾਂ ਦੇ ਇਤਿਹਾਸ ਦੀ ਗੱਲ ਕੀਤੀ ਕਿ ਪੰਦਰਾਂ ਦਿਨ ਲਗਾਤਾਰ ਉਹ ਇਤਿਹਾਸ ਪੜ੍ਹਾਇਆ, ਕਿਉਂ ਉਹ ਪੰਦਰਾਂ ਦਿਨ ਤੋਂ ਬਾਅਦ ਸਿੱਖ ਇਤਿਹਾਸ ਦੀ ਲੋੜ ਨਹੀਂ ਹੈ ਜੀ। ਤੇ ਜਿਹੜਾ ਸਕੂਲ ਤੁਸੀਂ ਚੁਣਿਆ ਉਹਦੇ ਉੱਤੇ ਮੈਂ ਕਿੰਤੂ ਪਰੰਤੂ ਮੈਂ ਇਕੱਲਾ ਨਹੀਂ ਕਰ ਰਿਹਾ, ਮੇਰੇ ਤੱਕ ਆਵਾਜ਼ਾਂ ਆਈਆਂ, ਫੋਨ ਆਏ, ਗੱਲਾਂ ਕਈ ਹੋਈਆਂ ਵੀ ਉਹ ਸਕੂਲ ਹੀ ਕਿਉਂ ਚੁਣਿਆ ਜੋ ਹਮੇਸ਼ਾ ਇੱਕ ਦੋ ਸਕੂਲ ਹੈਗੇ ਨੇ ਜੋ ਸਵਾਲਾਂ ਦੇ ਘੇਰੇ 'ਚ ਰਹਿੰਦੇ ਨੇ। ਸਿਰਫ ਇੱਕ ਦੋ ਸਕੂਲਾਂ ਵਿੱਚ ਜਾ ਕੇ ਪੜ੍ਹਾਉਣ ਦਾ ਸੁਣਾਉਣ ਦਾ ਵਿਸ਼ਾ ਨਹੀਂ। ਤੁਸੀਂ ਆਪ ਚੰਡੀਗੜ੍ਹ ਵਾਲੀ ਕੁਰਸੀ ਤੇ ਬੈਠਦੇ ਜਾਂ nangal ਵਾਲੀ ਕੁਰਸੀ ਤੇ ਬੈਠਦੇ, ਤੁਸੀਂ ਦੱਸਦੇ ਦਰਬਾਰ ਤੇ ਘਰੇ ਬੈਠ ਜਾਂਦੇ, ਇੱਕ ਉੱਥੋਂ ਨੋਟੀਫਿਕੇਸ਼ਨ ਜਾਰੀ ਕਰਦੇ ਜਿਹਦੇ ਤੇ ਮੁੱਖ ਮੰਤਰੀ ਪੰਜਾਬ ਤੋਂ ਵੀ ਕਰਾਉਂਦੇ ਤੇ ਇਹ ਪੰਜਾਬ ਦਾ ਇਤਿਹਾਸ ਹੈ, ਹਰ ਸਕੂਲ ਵਿੱਚ ਲਾਜ਼ਮੀ ਪੜ੍ਹਾਇਆ ਜਾਊਗਾ। ਕਦੋਂ ਤੱਕ? ਜਦੋਂ ਤੋਂ ਸਕੂਲ ਸ਼ੁਰੂ ਹੋਇਆ ਤੇ ਜਦੋਂ ਤੱਕ ਖਤਮ ਨਹੀਂ ਹੁੰਦਾ ਸਕੂਲ, ਜਦੋਂ ਤੱਕ ਸਕੂਲ ਦੀ ਨੀਂਹ ਰੱਖੀ ਗਈ ਤੇ ਜਦੋਂ ਤੱਕ ਸਕੂਲ ਖਤਮ ਨਹੀਂ।
ਇਹ anandpursahib kesgarhsahib ਤੋਂ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਨੇ ਬੜੀ ਚਿੰਤਾ ਜਤਾਈ ਹੈ ਕਿ ਸਾਢੇ ਤਿੰਨ ਸੌ ਸਾਲਾ ਜੋ ਅਸੀਂ ਮਨਾ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਜਿਹੜੇ ਸੱਦੇ ਪੱਤਰ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ ਉਹ ਅੰਗਰੇਜ਼ੀ ਦੇ ਵਿੱਚ ਨੇ।
ਸਿੱਖ ਕੌਮ ਦੇ ਜਥੇਦਾਰ ਹੈ, ਪੰਜਾਬੀ ਦੇ ਵਿੱਚ ਸੱਦਾ ਪੱਤਰ ਕੋਈ ਹੈ, ਸੱਦਾ ਪੱਤਰ ਦੇਣ ਵਾਲਾ ਵੀ ਸਰਦਾਰ ਸੀ ਸਾਬਤ ਸੂਰਤ। ਸਾਬਤ ਸੂਰਤ ਇਹ ਸੀ, ਚਲੋ ਸਿੰਘ ਨਹੀਂ ਸੀ ਸਰਦਾਰ, ਤੇ ਸੱਦਾ ਪੱਤਰ ਜਿਹਨਾਂ ਨੂੰ ਦੇਣਾ ਸੀ ਉਹ ਕੌਮ ਦੇ ਜਥੇਦਾਰ ਸੀ, ਤੇ ਜਿਹੜਾ ਸੱਦਾ ਪੱਤਰ ਸੀ ਉਹ ਅੰਗਰੇਜ਼ੀ ਦੇ ਵਿੱਚ, ਉਹ ਸਾਡੀ ਭਾਸ਼ਾ ਹੀ ਨਹੀਂ ਹੈ।
ਤੇ ਤੁਸੀਂ ਇੱਕ ਦੇ ਜੋ ਨਾ ਕਹਿ ਰਹੇ, ਤੁਹਾਡੀ ਸਰਕਾਰ ਸਿਰਫ ਪ੍ਰਵਾਸੀਆਂ ਤੱਕ ਹੈ ਸੀਮਤ, ਵੀ ਆਪਾਂ ਪ੍ਰਵਾਸੀ ਦੀ ਵੋਟਾਂ ਲੈਣੀਆਂ। ਇਹ ਸਾਰੇ ਰਲੇ ਮਿਲੇ ਆ, ਇਹਦੇ ਖਾਕੀ ਨਿੱਕਰਾਂ ਪਾਈਆਂ ਹੋਈਆਂ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ Punjab Tv Prime ਤੇ ਮੈਂ ਹਾਂ rakeshrana। ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਸਰਦਾਰ ਭਗਵੰਤ ਸਿੰਘ ਮਟੌਰ ਅੱਜ ਸਾਡੇ ਨਾਲ ਨੇ। ਭਗਵੰਤ ਜੀ, ਤੁਸੀਂ ਹਮੇਸ਼ਾ ਹੀ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਵਿੱਚੋਂ ਪੰਜਾਬੀ ਪਿਛੜਦੀ ਜਾ ਰਹੀ ਹੈ, ਅਜਿਹਾ ਕਿਉਂ ਸੋਚ ਰਹੇ ਹੋ ਤੁਸੀਂ?
ਰਾਣਾ ਜੀ, ਲਗਾਤਾਰ ਜੇਕਰ ਗੱਲ ਕੀਤੀ ਜਾਵੇ, ਆਪਾਂ ਕੁਝ ਦਿਨ ਪਹਿਲਾਂ ਦੇਖਿਆ, ਕੁਝ ਦਿਨ ਪਹਿਲਾਂ ਦੀ ਗੱਲ, ਕੱਲ੍ਹ ਦੀ ਗੱਲ ਹੈ, ਪੰਜਾਬੀ ਯੂਨੀਵਰਸਿਟੀ ਦੀ ਗੱਲ ਕੀਤੀ ਤਾਂ ਪੰਜਾਬੀ ਯੂਨੀਵਰਸਿਟੀ ਜਿਹੜੀ ਪੰਜਾਬ ਪੰਜਾਬ ਯੂਨੀਵਰਸਿਟੀ ਹੈਗੀ ਆ ਆਪਣੀ ਚੰਡੀਗੜ੍ਹ ਦੇ ਵਿੱਚ, ਜੋ ਕਿ ਲਾਹੌਰ ਤੋਂ ਸਾਡੇ ਕੋਲੇ ਇੱਕੋ ਇੱਕ ਅਜਿਹਾ ਖਜ਼ਾਨਾ ਹੈ ਜੋ ਸੰਤਾਲੀ ਤੋਂ ਵੰਡ ਤੋਂ ਬਾਅਦ ਆਪਾਂ ਲੈ ਕੇ ਆਏ ਲਾਹੌਰ ਤੋਂ, ਜੋ ਪੰਜਾਬ ਚੰਡੀਗੜ੍ਹ ਦੇ ਵਿੱਚ ਉਸਾਰੀ।
ਹੂੰ ਚੰਡੀਗੜ੍ਹ,
ਹਾਲਾਂਕਿ ਇਹਦਾ ਇਤਿਹਾਸ ਲੰਬਾ ਹੈ, ਲੰਬੇ ਚ ਨਹੀਂ ਪਈਏ ਆਪਾਂ, ਜੋ ਚੰਡੀਗੜ੍ਹ ਦੇ ਵਿੱਚ ਲਿਆ ਕੇ ਸਥਾਪਿਤ ਕੀਤੀ। ਚੰਡੀਗੜ੍ਹ ਜੋ ਅਠਾਈ ਪਿੰਡਾਂ ਨੂੰ ਉਜਾੜ ਕੇ, ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਸੀ, ਉੱਥੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਸਥਾਪਿਤ ਕੀਤੀ ਗਈ। ਕੱਲ ਇੱਕ ਵਿਲੱਖਣ ਤਸਵੀਰ ਦੇਖਣ ਸਾਹਮਣੇ ਆਈ, ਜਿੱਥੇ Punjab police, Haryana police, Chandigarh police ਬੇਇੰਤਹਾ, ਕਿਉਂਕਿ ਮੌਜੂਦ ਸੀ ਮੈਂ ਉੱਥੇ, ਮੈਂ ਆਪਣੀ ਅੱਖੀਂ ਦੇਖਿਆ ਸਭ ਕੁਝ, ਬੇਇੰਤਹਾ ਤਸ਼ੱਦਦ ਕਰ ਰਹੀ ਸੀ ਪੰਜਾਬੀ ਨੌਜਵਾਨਾਂ ਦੇ ਉੱਤੇ। ਇੱਕ ਤਾਂ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਇੱਕ ਚਿੱਟਾ ਕੁੜਤਾ ਪਜਾਮਾ ਪਾਇਆ ਮੁੰਡੇ ਨੇ, ਪੱਗ ਬੰਨੀ ਹੋਈ ਸੀ, ਉਹ ਯੂਨੀਵਰਸਿਟੀ ਤੋਂ ਵੀ ਦੂਜੇ ਪਾਸੇ ਪੀਜੀਆਈ ਵਾਲੇ ਪਾਸੇ ਤੋਂ ਲੰਘ ਕੇ ਜਾ ਰਿਹਾ ਸੀਗਾ। ਉਹਨੂੰ ਉੱਥੇ ਜਾ ਕੇ police ਵਾਲਿਆਂ ਨੇ ਪੁੱਛਿਆ ਵੀ ਤੂੰ ਇੱਥੇ ਕੀ ਕਰ ਰਿਹਾ, ਇੰਨਾ ਖੌਫ ਚਿੱਟੇ ਕੁੜਤੇ ਪਜਾਮੇ ਨਾਲ ਸਿਰਫ ਕਿਉਂ? ਉਹਦੇ ਸਿਰ ਤੇ ਪੱਗ ਸੀ ਤੇ ਪੰਜਾਬੀ ਪਹਿਰਾਵਾ ਪਾਇਆ ਹੈ। ਕੀ ਨਫ਼ਰਤ ਹੋ ਗਈ ਤੁਹਾਨੂੰ ਇੰਨੀ ਪੰਜਾਬੀਆਂ ਦੇ ਨਾਲ, ਜਿਸ ਦੇ ਨਾਲ ਚਿੰਤਾ ਦਾ ਵਿਸ਼ਾ ਬਣ ਗਿਆ। ਜਦੋਂ ਪੰਜਾਬੀ ਸਰੂਪ ਨੂੰ ਆਪਾਂ ਨਫ਼ਰਤ ਕਰ ਰਹੇ ਹਾਂ ਤਾਂ ਪੰਜਾਬੀ ਮਾਂ ਬੋਲੀ ਕਿੱਥੇ ਰਹਿ ਜਾਣੀ, ਜਿਹਦੀ ਉਦਾਹਰਨਾਂ ਮੈਂ ਤੁਹਾਨੂੰ ਕਈ ਦੇ ਸਕਦਾ।
ਦੇਖੋ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਚਾਹੇ ਸਾਡੇ ਹੋਰ ਮੰਤਰੀ ਸਾਹਿਬਾਨ ਨੇ ਪੰਜਾਬ ਦੇ, ਸਾਰੇ ਸਿੱਖ ਨੇ, ਸਾਰੇ ਸਰਦਾਰ ਨੇ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਸ ਤਰ੍ਹਾਂ ਦਾ ਵਿਲੱਖਣ ਤੁਹਾਨੂੰ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ? ਕਿਉਂਕਿ ਉਹ ਕੀ ਪੰਜਾਬ ਦੇ ਹਮਾਇਤੀ ਨਹੀਂ ਹੈ?
ਮੁੱਖ ਮੰਤਰੀ ਦੀ ਗੱਲ ਤਾਂ ਆਪਾਂ ਨਹੀਂ ਕਰ ਸਕਦੇ ਕਿਉਂਕਿ ਉਹ ਸਰਦਾਰ ਨਹੀਂ ਹੈਗੇ, ਸਿਰ ਤੇ ਉਹਨਾਂ ਦੇ ਵਾਲ ਨਹੀਂ ਹੈਗੇ। ਪੱਗ ਜ਼ਰੂਰ ਬੰਨ੍ਹਦੇ ਆ ਸਿਰ ਦੇ ਉੱਤੇ, ਕਦੇ ਭਗਤ ਭਗਤ ਸਿੰਘ ਵਾਲੀ ਪੱਗ ਹੁੰਦੀ ਉਹਨਾਂ ਦੇ ਇਨਕਲਾਬ ਵਾਲੀ, ਜਦੋਂ ਉਹ ਐਮਪੀ ਹੁੰਦੇ ਸੀਗੇ, ਤੇ ਅੱਜ ਕੱਲ੍ਹ ਫਿਰ ਪੱਗ ਦਾ ਰੰਗ ਤਾਂ ਚਲੋ ਉਹੀ ਆ, ਤੇ ਹੁਣ ਉਹ ਪੱਗ ਜਿਹੜੀ ਆ ਉਹ ਦੂਜੀ ਉਹਦਾ ਸ਼ੇਪ ਬਦਲ ਗਈ ਹੈ, ਪਰ ਸਿਰ ਦੇ ਉੱਤੇ ਵਾਲ ਨਹੀਂ ਹੈਗੇ, ਪਰ ਸਰਦਾਰ ਨਹੀਂ ਕਹਿ ਸਕਦੇ ਕਿਉਂਕਿ ਸਰਦਾਰੀ ਜਿਹੜੀ ਹੈ ਵਾਲਾਂ ਨਾਲ ਹੀ ਸ਼ੋਭਦੀ ਹੈ। ਕਹਿੰਦੇ ਵੀ ਜਦੋਂ ਸਰੂਪ ਦੇ ਵਿੱਚ ਆ ਤੇ ਮੈਨੂੰ ਵੀ ਕਹਿਣਗੇ ਤੂੰ ਸਰਦਾਰ ਨਹੀਂ ਹੈ, ਮੈਂ ਠੀਕ ਆ, ਦਾੜੀ ਮੈਂ ਕੱਟਦਾ ਤਾਂ ਨਹੀਂ ਹੈਗੇ, ਮੈਂ ਕਰ ਲਈ ਕਰਾਈ ਆਈ ਇੰਨੀ ਕੁ ਹੈ, ਪਰ ਸਰਦਾਰੀ ਦੀ ਅਸਲੀ ਪਰਿਭਾਸ਼ਾ ਹੈਗੀ ਪੂਰਾ ਸਾਫ ਸੂਰਤ ਹੋਣਾ, ਉਹ ਸਰਦਾਰੀ ਹੈ। ਤੇ ਸਿੰਘ ਦੀ ਪਰਿਭਾਸ਼ਾ ਹੈਗੀ ਜਦੋਂ ਪੂਰਾ ਬਾਣੇ ਦੇ ਵਿੱਚ ਹੋਵੇ, ਬਾਣੀ ਦੇ ਪੱਕਾ ਹੋਵੇ, ਬਾਣੇ ਦਾ ਪੱਕਾ ਹੋਵੇ ਤੇ ਨਾਲ ਜਿਸ ਤਰ੍ਹਾਂ ਉਹ ਸੱਜਿਆ ਹੋਵੇ ਪੰਜ ਕਕਾਰਾਂ ਦੇ ਵਿੱਚ, ਉਹ ਸਿੰਘ ਹੁੰਦਾ। ਤੇ ਗੱਲ ਜਿਹੜੀ ਤੁਸੀਂ ਕਹੀ, ਜੇਕਰ ਪੰਜਾਬੀ ਮਾਂ ਬੋਲੀ ਦਾ ਇੰਨਾ ਹੀ ਫਿਕਰ ਹੁੰਦਾ, ਮੈਂ ਇੱਕ ਕੱਲ੍ਹ ਦੀਆਂ ਪੋਸਟਾਂ ਵੀ ਦੇਖ ਰਿਹਾ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਹਾਲਾਂਕਿ ਸਿੱਖਿਆ ਮੰਤਰੀ ਪੰਜਾਬ ਸਾਡੇ ਕੱਲ ਕੁਝ ਸਕੂਲਾਂ ਦੇ ਵਿੱਚ ਗਏ। ਇੱਕ ਦੁੱਕਾ ਸਕੂਲ ਹੈ ਜਿਹਦੇ ਵਿੱਚ ਇੱਕ ਸਰਕਾਰੀ ਸਕੂਲ ਸਿਲੈਕਟ ਕੀਤਾ ਸੀ ਉਹਨਾਂ ਨੇ, ਕਿਉਂਕਿ ਮੰਤਰੀ ਹੈ, ਉਹਨਾਂ ਦੇ ਸਲਾਹਕਾਰ ਵੀ ਵਧੀਆ ਹੋਣਗੇ, ਦੱਸਦੇ ਹੋਣਗੇ ਵੀ ਜੇ ਆਪਾਂ ਇੱਕ ਸਪੈਸ਼ਲ ਇੱਕ ਸਕੂਲ ਦੇ ਵਿੱਚ ਗਏ ਤਾਂ ਕਿਤੇ ਨਾ ਕਿਤੇ ਸਾਡੇ ਤੇ ਸਵਾਲ ਚੁੱਕੇ ਜਾਣਗੇ। ਉੱਥੇ ਉਹਨਾਂ ਨੇ ਦੋ ਸਕੂਲ ਚੂਜ਼ ਕੀਤੇ, ਇੱਕ ਕਨਵੈਂਟ ਸਕੂਲ ਕੋਈ ਸੀਗਾ ਚੂਜ਼ ਕੀਤਾ, ਆਪਾਂ ਨਾਂ ਤਾਂ ਨਹੀਂ ਲੈਣਾ ਉਹਦਾ, ਸੋਸ਼ਲ ਮੀਡੀਆ ਤੇ ਹੈਗਾ, ਤੇ ਦੂਜਾ ਸਕੂਲ ਚੂਜ਼ ਕੀਤਾ ਉਹਨਾਂ ਨੇ ਸਰਕਾਰੀ ਸਕੂਲ। ਦੋਨਾਂ ਸਕੂਲਾਂ 'ਚ ਗਏ ਤੇ ਦੋਨਾਂ ਸਕੂਲਾਂ 'ਚ ਇੱਕ ਪਹਿਲ ਕਦਮੀ ਕੀਤੀ, ਵਧੀਆ ਕੀਤੀ, ਉਹਦੇ ਵਾਸਤੇ ਪਹਿਲੇ ਹੱਥ ਜੋੜ ਕੇ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ। ਦੇਰ ਆਏ ਦਰੁਸਤ ਆਏ, ਚਾਹੇ ਥੋੜੇ ਸਮੇਂ ਲਈ ਆਏ। ਤੁਸੀਂ ਉੱਥੇ ਗਏ, ਜਾ ਕੇ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਹਿੰਦ ਦੀ ਚਾਦਰ ਨੇ, ਸਾਡੇ ਨੌਵੇਂ ਪਿਤਾ ਨੇ, ਨੌਵੇਂ ਗੁਰੂ ਨੇ ਸਿੱਖ ਇਤਿਹਾਸ ਦੇ, ਤੇ ਉਹਨਾਂ ਦੇ ਇਤਿਹਾਸ ਦੀ ਗੱਲ ਕੀਤੀ ਕਿ ਪੰਦਰਾਂ ਦਿਨ ਲਗਾਤਾਰ ਉਹ ਇਤਿਹਾਸ ਪੜ੍ਹਾਇਆ ਜਾਊ। ਕਿਉਂ? ਉਹ ਪੰਦਰਾਂ ਦਿਨ ਤੋਂ ਬਾਅਦ ਸਿੱਖ ਇਤਿਹਾਸ ਦੀ ਲੋੜ ਨਹੀਂ ਹੈਗੀ। ਤੇ ਜਿਹੜਾ ਸਕੂਲ ਤੁਸੀਂ ਚੁਣਿਆ ਉਹਦੇ ਉੱਤੇ ਮੈਂ ਕਿੰਤੂ ਪਰੰਤੂ ਮੈਂ ਇਕੱਲਾ ਨਹੀਂ ਕਰ ਰਿਹਾ, ਮੇਰੇ ਤੱਕ ਆਵਾਜ਼ਾਂ ਆਈਆਂ, ਫੋਨ ਆਏ, ਗੱਲਾਂ ਕਈ ਹੋਈਆਂ ਵੀ ਉਹ ਸਕੂਲ ਹੀ ਕਿਉਂ ਚੁਣਿਆ ਜੋ ਹਮੇਸ਼ਾ ਇੱਕ ਦੋ ਸਕੂਲ ਹੈਗੇ ਨੇ ਜੋ ਸਵਾਲਾਂ ਦੇ ਘੇਰੇ 'ਚ ਰਹਿੰਦੇ ਨੇ, ਸਵਾਲਾਂ ਦੇ ਘੇਰੇ ਦੇ ਕਿਉਂ ਨੇ। ਮੇਰੀ ਗੱਲ ਵੀ ਹੋਈ ਸੀ ਤੁਹਾਡੇ ਨਾਲ ਪਿਛਲੇ ਆਹੀ ਦਿਨਾਂ ਦੇ ਵਿੱਚ, ਜਦੋਂ ਸ਼ਹੀਦੀ ਸ਼ਤਾਬਦੀ ਸ਼ਹੀਦੀ ਦਿਨ ਸ਼ੁਰੂ ਹੋਣੇ ਨੇ ਅੱਗੇ, ਜਦੋਂ ਸ਼ਹੀਦੀ ਜਿਹੜੇ ਇੱਕ ਹਫ਼ਤਾ ਸ਼ਹੀਦੀ ਹਫ਼ਤਾ ਜਿਹਦੇ ਵਿੱਚ ਸਾਹਿਬੇ ਕਮਾਲ ਦਾ ਪੂਰਾ ਪਰਿਵਾਰ ਜਿਹੜਾ ਦੁਨੀਆ ਤੋਂ ਮਤਲਬ ਰੁਖਸਤ ਹੋ ਗਿਆ ਸੀ, ਪਰਿਵਾਰ ਬਾਹਰ ਦਿੱਤਾ ਸੀ, ਅਕਾਲ ਆਪਣਾ ਅਕਾਲ ਦੇ ਅਕਾਲ ਪੁਰਖ ਦੇ ਲੇਖੇ ਲਾਤਾ ਸੀ ਪਰਿਵਾਰ।
ਹੂੰ
ਉਹ ਜਦੋਂ ਦਿਹਾੜੇ ਸ਼ੁਰੂ ਹੁੰਦੇ ਤਾਂ ਆਹੀ ਸਕੂਲਾਂ ਦੇ ਵਿੱਚ ਫੋਨ ਕਰਕੇ ਸਕੂਲਾਂ 'ਚ ਛੁੱਟੀਆਂ ਰੱਦ ਕਰਾਈਆਂ ਜਾਂਦੀਆਂ।
ਹੂੰ
ਤੇ ਜਦੋਂ ਮੰਤਰੀ ਸਾਹਿਬ ਤੁਸੀਂ ਉੱਥੇ ਜਾ ਕੇ ਚਲੋ ਵਧੀਆ ਪਹਿਲ ਕਦਮੀ ਆਪਾਂ ਕਹਿੰਦੇ ਤੁਹਾਡੀ ਵਧੀਆ ਹੈ, ਪਰ ਉਹ ਸਪੈਸ਼ਲ ਸਕੂਲ ਸੁਣਿਆ, ਉਹ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ, ਲੋਕਾਂ ਦਾ ਕਹਿਣਾ ਕਿ ਸ਼ਾਇਦ ਸਾਡੀ ਵੀ ਆਵਾਜ਼ ਹੋ ਸਕਦੀ ਹੈ ਵੀ ਕਿਤੇ ਪ੍ਰਮੋਟ ਤਾਂ ਨਹੀਂ ਕੀਤਾ ਗਿਆ ਸਕੂਲਾਂ ਨੂੰ, ਉਹ ਸਕੂਲ ਨੂੰ। ਕਿਉਂਕਿ ਮੈਂ ਤੁਹਾਨੂੰ ਇੱਕ ਬੇਨਤੀ ਕਰ ਦੇਣਾ ਚਾਹੁੰਦਾ, ਸ੍ਰੀ ਗੁਰੂ ਤੇਗ ਬਹਾਦਰ ਦਾ ਇਤਿਹਾਸ ਤੇ ਸਿੱਖ ਇਤਿਹਾਸ ਸਿਰਫ ਇੱਕ ਦੋ ਸਕੂਲਾਂ ਵਿੱਚ ਜਾ ਕੇ ਪੜ੍ਹਾਉਣ ਦਾ ਸੁਣਾਉਣ ਦਾ ਵਿਸ਼ਾ ਨਹੀਂ ਹੈ। ਤੁਸੀਂ ਆਪਦੀ ਚੰਡੀਗੜ੍ਹ ਵਾਲੀ ਕੁਰਸੀ ਤੇ ਬੈਠਦੇ ਜਾਂ nangal ਵਾਲੀ ਕੁਰਸੀ ਤੇ ਬੈਠਦੇ, ਤੁਸੀਂ ਲਾਉਂਦੇ ਆ ਦਰਬਾਰ ਜਾਂ ਘਰੇ ਬੈਠ ਜਾਂਦੇ, ਇੱਕ ਉੱਥੋਂ ਨੋਟੀਫਿਕੇਸ਼ਨ ਜਾਰੀ ਕਰਦੇ ਜਿਹਦੇ ਤੇ ਮੁੱਖ ਮੰਤਰੀ ਪੰਜਾਬ ਤੋਂ ਵੀ ਕਰਾਉਂਦੇ ਕਿ ਇਹ ਪੰਜਾਬ ਦਾ ਇਤਿਹਾਸ ਹੈ, ਹਰ ਸਕੂਲ ਵਿੱਚ ਲਾਜ਼ਮੀ ਪੜ੍ਹਾਇਆ ਜਾਊਗਾ। ਕਦੋਂ ਤੱਕ? ਜਦੋਂ ਤੋਂ ਸਕੂਲ ਸ਼ੁਰੂ ਹੋਇਆ ਤੇ ਜਦੋਂ ਤੱਕ ਖਤਮ ਨਹੀਂ ਹੁੰਦਾ ਸਕੂਲ, ਜਦੋਂ ਤੱਕ ਸਕੂਲ ਦੀ ਨੀਂਹ ਰੱਖੀ ਗਈ ਤੇ ਜਦੋਂ ਤੱਕ ਸਕੂਲ ਖਤਮ ਨਹੀਂ ਹੋਇਆ। ਖਤਮ ਇਹ ਨਹੀਂ ਆ ਵੀ ਛੁੱਟੀ ਨਹੀਂ ਹੋਈ, ਜਦੋਂ ਤੱਕ ਸਕੂਲ ਚੱਲਦਾ, ਜਦੋਂ ਤੱਕ ਉਹ ਬਿਲਡਿੰਗ ਉੱਥੇ ਮੌਜੂਦ ਹੈ, ਪੜ੍ਹਾਈ ਕਰਾਈ ਜਾ ਰਹੀ ਹੈ, ਸਿੱਖਿਆ ਦਿੱਤੀ ਜਾ ਰਹੀ ਹੈ। ਪਰ ਉਹ ਨੌ ਦਿਨ ਦਾ ਇਤਿਹਾਸ ਪੰਦਰਾਂ ਦਿਨ ਦਾ ਨਹੀਂ, ਮੈਨੂੰ ਸਮਝ ਨਹੀਂ ਆਈ ਉਹ ਗੱਲ ਦੀ ਜਿਹਦੇ ਤੇ ਲੋਕ ਵੀ ਕਿੰਤੂ ਪਰੰਤੂ ਕਰ ਰਹੇ।
ਬਿਲਕੁਲ, ਸੋਸ਼ਲ ਮੀਡੀਆ ਤੇ ਚਰਚਾ ਜ਼ਰੂਰ ਬਣ ਗਈ ਸੀ ਕਿ ਸਿੱਖਿਆ ਮੰਤਰੀ ਇੱਕ ਨਿੱਜੀ ਸਕੂਲ ਦੇ ਵਿੱਚ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਸਪਸ਼ਟ ਵੀ ਕਰ ਦਿੱਤਾ ਸੀਗਾ ਕਿ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦੇ ਸਿਲਸਿਲੇ ਦੇ ਵਿੱਚ ਮੈਂ ਸਕੂਲ ਗਿਆ ਸੀ। ਉਹਨਾਂ ਨੂੰ ਬੋਲਿਆ ਕਿ ਦਸ ਤੋਂ ਪੰਦਰਾਂ ਮਿੰਟ ਜ਼ਰੂਰ ਤੁਸੀਂ ਸਕੂਲਾਂ ਦੇ ਵਿੱਚ ਲਾਓ ਅੱਠ ਤੋਂ ਦਸ ਦਿਨ ਦੇ ਲਈ। ਕੀ ਅੱਠ ਤੋਂ ਦਸ ਦਿਨ ਤੋਂ ਬਾਅਦ ਇਤਿਹਾਸ ਜਾਂ ਗੁਰੂ ਸਾਹਿਬਾਨ ਦੀ ਗੱਲ ਕਰਨਾ ਮੁਨਾਸਿਬ ਨਹੀਂ ਸਮਝਿਆ? ਅਜਿਹੇ ਆਦੇਸ਼ ਨਹੀਂ ਦਿੱਤੇ ਜਾ ਸਕਦੇ ਸੀ, ਜਿਵੇਂ ਤੁਸੀਂ ਦੱਸਿਆ ਲਿਖ ਕੇ ਕਿ ਹਰ ਸਾਲ ਗੁਰੂ ਬਾਣੀ ਜਾਂ ਗੁਰੂ ਬਾਰੇ ਦੱਸਿਆ ਜਾਵੇ ਨਾ ਸਕੂਲਾਂ ਦੇ ਵਿੱਚ, ਕਿਉਂਕਿ ਜਿਹੜੇ ਅਜਿਹੇ ਨਿੱਜੀ ਸਕੂਲ ਹੈ ਉੱਥੇ ਤਾਂ ਗੁਰੂਆਂ ਦੀ ਗੱਲ ਕਰਦੇ ਹੀ ਨਹੀਂ ਹੈ।
ਹਾਂ, ਇਹ ਗੱਲ ਇਹ ਹੈ ਜੀ, ਇਹ ਰਾਣਾ ਜੀ, ਮੈਂ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਮੈਂ ਤੁਹਾਡੀ ਗੱਲ ਤੇ ਤੇ ਇੱਕ ਹੋਰ ਗੱਲ ਐਡ ਕਰਦਾ, ਜਿੱਥੇ ਆਪਾਂ ਪੰਜਾਬੀ ਬੋਲਦੀ ਹੈ ਨਾ ਤਾਂ ਜੁਰਮਾਨੇ ਹੁੰਦੇ ਸੀ, ਜਿਹਦੇ ਆ ਕੇ ਲਗਾਤਾਰ ਸੰਘਰਸ਼ ਕੀਤਾ, ਖਬਰਾਂ ਤੁਸੀਂ ਵੀ ਲਾਈਆਂ ਨੇ, ਅਸੀਂ ਵੀ ਬੋਲਦੇ ਰਹੇ ਹਾਂ।
ਹੂੰ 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 ਹੂੰ
ਉਹ ਸੰਘਰਸ਼ ਤੇ ਉੱਥੇ ਪੰਜਾਬੀ ਬੋਲੀ ਤੇ ਬੋਲਣ ਦੇ ਉੱਤੇ ਆਪਾਂ ਲਗਾਤਾਰ ਲੜਦੇ ਰਹੇ। ਉਹ ਪੰਜਾਬੀ ਉਹ ਕੜਾ ਨਹੀਂ ਸੀ ਪਾਣ ਦਿੰਦੇ, ਕੜੇ ਖਿਲਾ ਦਿੰਦੇ ਸੀ, ਉਦੋਂ ਆਪਾਂ ਲੜਦੇ ਰਹੇ। ਤੇ ਉਹ ਇਤਿਹਾਸ ਕਦੋਂ ਪੜ੍ਹਾਉਣਗੇ, ਇਤਿਹਾਸ ਕਦੋਂ ਦਿਖਾਉਣਗੇ? ਕਿਉਂਕਿ ਮੈਂ ਤਾਂ ਖੁਦ ਦੱਸਦਾ ਇਹਨਾਂ ਨੂੰ, ਜਿਹੜੀ ਮੈਂ ਗੱਲ ਕੀਤੀ ਪਿਛਲੇ ਦਿਨੀ, ਇਹਨਾਂ ਨੇ ਉਹ ਫੋਨ ਵੀ ਕੀਤਾ ਸੀ ਸਕੂਲਾਂ ਨੂੰ, ਸਕੂਲ ਬੰਦ ਵੀ ਹੋਏ, ਪਰ ਇੱਕ ਸਕੂਲ ਪਨੁਪਲੀ ਦਾ ਹੀ ਇੱਕ ਨਿੱਜੀ ਸਕੂਲ ਉਦੋਂ ਵੀ ਖੁੱਲਿਆ ਵੀ ਸੀ ਸ਼ਹੀਦੀ ਦਿਹਾੜਿਆਂ ਦੇ ਵਿੱਚ, ਉੱਥੇ ਰੰਗਾ ਰੰਗ ਪ੍ਰੋਗਰਾਮ ਵੀ ਹੋਇਆ ਸੀ, ਡਾਂਸ ਵੀ, ਨੱਚੇ ਵੀ ਸੀ, ਸਭ ਕੁਝ ਹੋਇਆ ਸੀ ਉਹ ਸਕੂਲ ਦੇ ਵਿੱਚ। ਉਹ ਪ੍ਰਾਈਵੇਟ ਅਦਾਰਾ। ਜੇ ਸਿੱਖਿਆ ਮੰਤਰੀ ਸਾਹਿਬ, ਮੁੱਖ ਮੰਤਰੀ ਪੰਜਾਬ, ਤੁਹਾਨੂੰ ਵੀ ਬੇਨਤੀ ਕਰਦਾ, ਜੇ ਤੁਹਾਡੇ ਨੋਟੀਫਿਕੇਸ਼ਨ ਓਫੀਸ਼ੀਅਲੀ ਜਾਰੀ ਹੋਣ ਵੀ ਆਹ ਦਿਨਾਂ ਦੇ ਵਿੱਚ ਬਿਲਕੁਲ ਵੀ ਜਦੋਂ ਅਕਾਲ ਤਖਤ ਤੋਂ, ਸਾਡਾ ਸਰਵਉੱਚ ਅਕਾਲ ਤਖਤ ਆ, ਕਿਉਂਕਿ ਪੰਜਾਬ ਦੀ ਗੱਲ ਕਰੀਏ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਫਿਰ ਗੁਰੂਆਂ ਦੇ ਇਤਿਹਾਸ ਦੀ ਗੱਲ ਦੇ ਬਾਅਦ ਬਾਅਦ ਚਾਹੁੰਦਾ, ਪਹਿਲਾਂ ਮੈਂ ਸਰਵਉੱਚ ਅਕਾਲ ਤਖਤ ਆ, ਜੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ, ਉਹਦੀ ਹੁਕਮਅਦੂਲੀ ਨਹੀਂ ਹੋ ਸਕਦੀ, ਕੋਈ ਨਹੀਂ ਕਰ ਸਕਦਾ। ਤੇ ਉਹ ਹੁਕਮਨਾਮਾ ਜਾਰੀ ਹੋਇਆ ਸੀ ਜਦੋਂ ਸ਼ਹੀਦੀ ਦਿਹਾੜੇ ਹੁੰਦੇ, ਉਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਾਂ ਬਿਲਕੁਲ ਵੀ ਨਾ ਤਾਂ ਮਿੱਠਾ ਖਾਈਏ, ਨਾ ਮਿੱਠਾ ਬਣਾਈਏ ਤੇ ਨਾ ਹੀ ਕੋਈ ਖੁਸ਼ੀ ਦੇ ਸਮਾਗਮ ਪ੍ਰੋਗਰਾਮ ਕਰੀਏ। ਪਰ ਉਹ ਨਿੱਜੀ ਸਕੂਲ ਦੇ ਵਿੱਚ ਉਦੋਂ ਵੀ ਤਾਂ ਡਾਂਸ ਹੋਇਆ ਸੀ, ਨੱਚੇ ਸੀ, ਕਿਉਂ ਕਿਉਂ ਉਹਨਾਂ ਨੂੰ ਫਿਰ ਸਿੱਖ ਇਤਿਹਾਸ ਨਾਲ ਜਾਂ ਸਾਡੇ anandpursahib, ਸ਼੍ਰੀ anandpursahib ਦੀ ਧਰਤੀ ਨਾਲ ਕੋਈ ਲਗਾਅ ਨਹੀਂ ਹੈ, ਪਿਆਰ ਨਹੀਂ ਹੈ? ਜਿਹੜੇ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਸੀ, ਮਾਤਾ ਜੀ ਦੀ ਸ਼ਹਾਦਤ ਹੋਈ ਸੀ, ਦਾਦੀ ਮਾਤਾ ਦੀ ਸ਼ਹਾਦਤ ਹੋਈ ਸੀ, ਆ ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕਰਾ ਦਿੱਤੀ ਸੀ ਸਾਹਿਬਜ਼ਾਦੇ, ਤਾਂ ਫਿਰ ਉਹਨਾਂ ਨੂੰ ਉਹ ਸ਼ਹਾਦਤਾਂ ਨਾਲ ਮਤਲਬ ਕੋਈ ਮਤਲਬ ਨਹੀਂ ਹੈਗਾ, ਮਤਲਬ ਉਹਨਾਂ ਨੂੰ ਉਹਨਾਂ ਨਾਲ ਦਰਦ ਨਹੀਂ ਹੈਗਾ ਵੀ ਮਤਲਬ ਜਿਹੜਾ ਜੇ ਤੁਹਾਡੇ ਹੁਕਮ ਜਾਰੀ ਹੋ ਜਾਣ, ਹੁਣ ਜਾਰੀ ਕਰ ਦਿਓ ਵੀ ਜਿਹੜਾ ਪੰਜਾਬੀ ਇਤਿਹਾਸ, ਇਹ ਸਭ ਤੋਂ ਵੱਡੀ ਨਲਾਇਕੀ ਸਰਕਾਰਾਂ ਦੀ ਹੈ, ਇਹ ਨਲਾਇਕੀ ਤੁਹਾਡੀਆਂ ਸਰਕਾਰਾਂ ਦੀ ਵੀ ਹੈ, ਪਿਛਲੀਆਂ ਸਰਕਾਰਾਂ ਦੀ ਵੀ ਹੈਗੀ ਹੈ। ਵੀ ਆਪਾਂ ਪਹਿਲਾਂ ਗੱਲ ਤਾਂ ਕਿਸੇ ਪ੍ਰਾਈਵੇਟ ਸਕੂਲ ਨੂੰ ਪ੍ਰਮੋਟ ਨਾ ਕਰੀਏ, ਉੱਥੇ ਜਾ ਕੇ ਜ਼ਿਆਦਾ ਸੋਸ਼ਲ ਮੀਡੀਆ ਤੇ ਨਾ ਵਾਇਰਲ ਕਰੀਏ। ਇੱਕ ਆਪਾਂ ਸਾਡੇ ਕੋਲ ਡਿਊਟੀ ਹੈਗੀ, ਜਿੱਦਾਂ ਪਿਛਲੇ ਸਮੇਂ ਦੇ ਵਿੱਚ, ਹੁਣ ਮਾਫ ਕਰਿਓ, ਮੈਂ ਤੁਸੀਂ ਕਹਿਣਾ ਵੀ ਉਦੋਂ ਕੁਛ ਕਹਿੰਦਾ ਸੀ, ਹੁਣ ਕੁਛ ਕਹਿੰਦਾ, ਪਰ ਉਹ ਉਦੋਂ ਦੀ ਲੋੜ ਸੀਗੀ, ਮੈਂ ਹੁਣ ਉਹ ਗੱਲ ਤੇ ਆਉਣਾ। ਉਦੋਂ ਜਦੋਂ ਆ ਨਹਿਰਾਂ ਨੂਰਾਂ ਟੁੱਟੀਆਂ ਸੀ, ਜਦੋਂ ਪਾਣੀ ਬੰਨ ਲਿਆ ਸੀ, ਉਦੋਂ ਮੰਤਰੀ ਸਾਹਿਬ ਆਪ ਲੱਗ ਗਏ ਸੀ। ਮੰਤਰੀ ਸਾਹਿਬ, ਇੱਦਾਂ ਆਪਾਂ ਕਿੰਨੇ ਕੰਮ ਕਰਾਂਗੇ, ਜੇ ਕਿੰਨੇ ਕੁ ਕੰਮ ਆਏ ਕਰਾਂਗੇ ਜਾ ਕੇ? ਸਾਡਾ ਸਿਰਫ ਇਹ ਹੈ ਵੀ ਤੁਹਾਨੂੰ ਜਦੋਂ ਆਪਾਂ ਤੁਸੀਂ ਮੰਤਰੀ ਬਣ ਗਏ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਹੈ, ਉਹ ਜਾ ਕੇ ਆਪ ਕੰਮ ਕਰਨ ਲੱਗ ਜਾਣ, ਫਿਰ ਨਹੀਂ ਕੰਮ ਹੋਣੇ, ਕਦੇ ਵੀ ਨਹੀਂ ਹੋ ਸਕਦੇ ਪੂਰੇ, ਕਿਉਂਕਿ ਸਿੱਖਿਆ ਮੰਤਰੀ ਤੁਸੀਂ ਪੂਰੇ ਪੰਜਾਬ ਦੇ, ਪੂਰੇ ਸਕੂਲਾਂ ਵਿੱਚ ਕਿੱਦਾਂ ਜਾਓਗੇ ਤੁਸੀਂ? ਸਿੱਖ ਇਤਿਹਾਸ ਪੂਰੇ ਸਕੂਲਾਂ ਨੂੰ, ਪੂਰੇ ਪੰਜਾਬ ਨੂੰ ਸਿੱਖ ਇਤਿਹਾਸ ਦੀ ਜ਼ਰੂਰਤ ਹੈ, ਸਿਰਫ ਇਹ ਨਹੀਂ ਹੈਗਾ ਸ਼੍ਰੀ anandpursahib ਦੇ ਸਕੂਲ। ਪਹਿਲੀ ਗੱਲ। ਦੂਜੀ ਗੱਲ, ਜਿਸ ਤਰ੍ਹਾਂ ਤੁਸੀਂ ਉਦੋਂ ਬੰਨ ਲਾਏ ਸੀ, ਕੀ ਤੁਹਾਨੂੰ ਸਾਰੇ ਸਕੂਲਾਂ 'ਚ ਜਾਓਗੇ ਤੁਸੀਂ ਫਿਰ ਇਤਿਹਾਸ ਦੱਸਣ? ਫਿਰ ਵੀ ਤਾਂ ਜਾਰੀ ਕਰੋ ਇੱਕ ਨੋਟੀਫਿਕੇਸ਼ਨ। ਫਿਰ ਜੇ ਆਪਾਂ ਨੋਟੀਫਿਕੇਸ਼ਨ ਹੀ ਜਾਰੀ ਕਰਨਾ, ਫਿਰ ਆਪਾਂ ਕੋਈ ਸਕੂਲ ਕਿਉਂ ਚੁਣੀਏ?
ਜੇ ਚੁਣਨੇ ਸੀ ਆਪਾਂ ਸਰਕਾਰੀ ਸਕੂਲਾਂ 'ਚ ਜਾਂਦੇ, ਕਿਉਂਕਿ ਇਹ ਲੋਕਾਂ ਦੀ ਆਵਾਜ਼ ਵੀ ਹੈਗੀ ਵੀ ਕੀ ਉਹ ਸਕੂਲ ਪ੍ਰਮੋਟ ਕੀਤਾ ਗਿਆ, ਜਿਹੜਾ ਵੱਡਾ ਸਵਾਲ ਹੈ। ਇਹ ਤਾਂ ਹਰੇਕ ਦੇ ਮਨ ਦੇ ਵਿੱਚ ਸਵਾਲ ਹੈਗਾ ਵੀ ਸ਼ਾਇਦ ਉਹ ਪ੍ਰਮੋਟ ਪ੍ਰਮੋਟ ਕੀਤਾ ਗਿਆ ਸਕੂਲੋਂ, ਕਿਉਂਕਿ ਉਹ ਸਕੂਲ ਦੇ ਵਿੱਚ ਤਾਂ ਪਹਿਲਾਂ ਹੀ ਜਿਹੜੀ ਐਡਮਿਸ਼ਨ ਆਏ ਕਿੰਨੇ ਪੈਸੇ ਦੇਣੇ ਪੈਂਦੇ, ਕਿੰਨੀਆਂ ਸਿਫਾਰਸ਼ਾਂ ਚੱਲਦੀਆਂ। ਇੱਥੇ ਤੇ ਕਈ ਤਾਂ ਅਜਿਹੇ ਪੱਤਰਕਾਰ ਆ ਜਿਨ੍ਹਾਂ ਨੂੰ ਫੋਨ ਬੰਦ ਕਰਨੇ ਪੈਂਦੇ ਉਹਦੇ ਨਾਲ 'ਚ ਵੀ ਯਾਰ ਦੇ ਫੋਨ ਤੇ ਫੋਨ ਬਾਈ ਸਾਡੀ ਬੱਚੇ ਦੀ ਐਡਮਿਸ਼ਨ ਕਰਾ ਦਿਓ।
ਭਗਵੰਤ ਜੀ, ਤੁਸੀਂ ਇਹ ਗੱਲ ਦੱਸਿਓ ਕਿ ਮੰਤਰੀ ਸਾਹਿਬ ਪਹਿਲੀ ਵਾਰੀ ਉਸ ਸਕੂਲ 'ਚ ਗਏ, ਇਸ ਤੋਂ ਪਹਿਲਾਂ ਕਦੇ ਗਏ ਨਹੀਂ ਉਸ ਸਕੂਲ ਦੇ ਵਿੱਚ? ਸ਼ਹਾਦਤ ਦੇ ਕਰਕੇ, ਜਿਵੇਂ ਹੁਣ ਐਕਸਕਿਊਜ਼ ਦਿੱਤਾ ਜਾ ਰਿਹਾ ਕਿ ਸ਼ਹਾਦਤਾਂ ਦੇ ਕਰਕੇ ਉਹ ਗਏ ਨੇ ਸਕੂਲ 'ਚ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਜਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਤਰ੍ਹਾਂ ਗਏ ਸੀਗੇ ਸਕੂਲ, ਜੋ ਵੀ ਵੀਡੀਓ ਬੜੇ ਵਾਇਰਲ ਹੋਈਆਂ ਸੀਗੀਆਂ ਇਹਨਾਂ ਦੀਆਂ।
ਇਹਦੇ ਵਿੱਚ ਰਾਣਾ ਜੀ ਗੱਲਾਂ ਦੋ ਨੇ। ਆਪਾਂ ਸਕੂਲ ਜਦੋਂ ਸਿੱਖਿਆ ਮੰਤਰੀ ਪੰਜਾਬ ਆ, ਕਿਸੇ ਵੀ ਸਕੂਲ ਜਾ ਸਕਦੇ, ਪਰ ਜਾਣ ਦਾ ਵਿਜ਼ਨ ਦਾ ਕਾਰਨ ਕੀ? ਕਾਰਨ ਇਹੋ ਹੀ ਹੋਣਾ ਚਾਹੀਦਾ ਵੀ ਜੋ ਸਾਡੀ ਸਿੱਖਿਆ ਨੀਤੀ ਹੈ, ਜੋ ਪੰਜਾਬ ਦੀ ਸਿੱਖਿਆ ਨੀਤੀ ਹੈ, ਕੀ ਉਹਨੂੰ ਫੋਲੋ ਕੀਤਾ ਜਾ ਰਿਹਾ? ਆਪਾਂ ਉਹ ਚੀਜ਼ਾਂ ਚੈੱਕ ਕਰ ਤਾਂ ਜਾ ਸਕਦੇ, ਆਪਾਂ ਉਹਨਾਂ ਦੇ ਸਮਾਗਮਾਂ 'ਚ ਹਿੱਸੇਦਾਰ ਹੋਈਏ।
ਹੂੰ
ਇਹ ਮੈਨੂੰ ਲੱਗਦਾ ਵੀ ਇਹ ਵਾਜਬ ਨਹੀਂ ਹੈਗਾ ਵੀ ਆਪਾਂ ਉਹਨਾਂ 'ਚ ਚੀਜ਼ਾਂ ਜਾਈਏ, ਕਿਉਂਕਿ ਸਿੱਖਿਆ ਮੰਤਰੀ ਤੁਸੀਂ ਹੈਗੇ ਪੰਜਾਬ ਦੇ, ਜਾ ਸਕਦੇ ਸਕੂਲਾਂ 'ਚ। ਪਰ ਜਦੋਂ ਉਹ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਦੇ ਉੱਤੇ ਰੋਕ ਸੀਗੀ ਕਿ ਉਦੋਂ ਕਿਹਨੇ, ਕਿਹੜੇ ਸਿੱਖਿਆ ਮੰਤਰੀ ਨੇ ਉਦੋਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ? ਜਦੋਂ ਕੜੇ ਖੁਲਾਏ ਜਾਂਦੇ ਸੀ ਕਿਹਨਾਂ ਨੇ ਕਾਰਵਾਈ ਕੀਤੀ? ਅੱਜ ਵੀ ਦਬੀ ਆਵਾਜ਼ 'ਚ ਲੋਕ ਕਹਿੰਦੇ ਨੇ ਵੀ ਪੰਜਾਬੀ ਬੋਲੀ, ਪੰਜਾਬੀ ਬੋਲਣ ਤੋਂ ਮਨਾ ਕੀਤਾ ਜਾਂਦਾ ਉੱਥੇ ਸਕੂਲਾਂ ਦੇ ਵਿੱਚ। ਪਰ ਸਾਡੇ ਪੇਰੈਂਟਸ ਦੀ, ਮਾਪਿਆਂ ਦੀ ਗਲਤੀ ਆ, ਉਹ ਖੁੱਲ੍ਹ ਕੇ ਸਾਹਮਣੇ ਨਾ ਤਾਂ ਬੱਚਿਆਂ ਨੂੰ ਆਉਣ ਦਿੰਦੇ, ਨਾ ਆਪ ਆਉਂਦੇ, ਨਾ ਆਪ ਬੋਲਦੇ। ਜਿਹੜਾ ਸਭ ਤੋਂ ਵੱਡਾ ਘਾਣ ਸਾਡਾ ਹੋ ਰਿਹਾ, ਕਿਉਂਕਿ ਕੱਲ੍ਹ ਦੀ ਇੱਕ ਵੀਡੀਓ ਤੁਸੀਂ ਦੇਖਣੀ ਵਾਇਰਲ ਹੁੰਦੀ ਸੋਸ਼ਲ ਮੀਡੀਆ ਦੇ ਉੱਤੇ। ਹੁਣ ਮੈਂ ਇਹ ਗੱਲ ਨੂੰ ਜੋੜਨ ਕਿੱਥੇ ਲੱਗਾ ਉਹ ਦੇਖੋ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਇੱਕ ਕੁੜੀ ਦਾ ਹੱਥ ਫੜਿਆ police ਮੁਲਾਜ਼ਮ ਨੇ, ਉਹ ਕਹਿ ਰਹੀ ਬਾਂਹ ਛੱਡ ਦੇ, ਬਾਂਹ ਛੱਡ ਦੇ ਮੇਰੀ। ਉਹਨੇ ਕੁਝ ਬੋਲਿਆ, ਕਹਿੰਦੀ ਜੇ ਮੇਤੋਂ ਪੈ ਗਈ ਨਾ, ਕੁੜੀ ਕਹਿੰਦੀ ਜੇ ਮੇਤੋਂ ਪੈ ਗਈ ਫਿਰ ਆਪਣਾ ਹਿਸਾਬ ਲਾ ਲਈ।
ਹੂੰ
ਇਹ ਜਜ਼ਬਾ ਕਿੱਥੋਂ ਆਇਆ ਉਹਦੇ 'ਚ? ਇਹ ਸੋਚਣ ਦੀ ਗੱਲ ਹੈ ਰਾਣਾ ਜੀ। ਇਹ ਕਿਉਂ? ਜਦੋਂ ਦੀ ਬਾਤ ਇੰਟਰਵਿਊ ਚੈਨਲ, ਨਿੱਜੀ ਚੈਨਲ ਨਾਲ ਕੀਤੀ, ਉਹਨਾਂ ਨੂੰ ਦੱਸਿਆ, ਕਹਿੰਦੀ ਸਾਡਾ ਇਤਿਹਾਸ ਬੜਾ ਵਿਲੱਖਣ ਹੈ। ਗੱਲ ਆ ਗਈ ਨਾ ਇਤਿਹਾਸ ਤੇ। ਸਭ ਤੋਂ ਵੱਡੀ ਗੱਲ ਇੱਥੇ ਪਈ ਆ ਪੰਜਾਬੀ ਬੋਲੀ ਤੇ। ਇਤਿਹਾਸ ਸਾਡਾ ਸਾਡੀ ਪੰਜਾਬੀ ਬੋਲੀ ਦੇ ਵਿੱਚ ਹੈ। ਸਾਡੀ ਵਿਸ਼ਾਲ ਆ ਜਿਹੜਾ ਵਿਸ਼ਾਲ ਸਾਡਾ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸਾਡੀ ਮਾਂ ਬੋਲੀ ਦੇ ਵਿੱਚ ਹੈ, ਤੇ ਸਾਡੀ ਮਾਂ ਬੋਲੀ ਤੋਂ ਸਾਨੂੰ ਦੂਰ ਕੀਤਾ ਜਾ ਰਿਹਾ ਸਭ ਤੋਂ।
ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਨਿੱਜੀ ਸਕੂਲ ਹੈ ਉਹਨਾਂ ਦੇ ਵਿੱਚ ਵੀ ਪੰਜਾਬ ਦਾ ਇਤਿਹਾਸ ਪੜ੍ਹਾਇਆ ਜਾਣਾ ਚਾਹੀਦਾ ਹੈ? ਕਿਉਂਕਿ ਜਾ ਕੇ ਜੇ ਅਸੀਂ ਸਕੂਲਾਂ 'ਚ ਜਾ ਕੇ ਇਸ ਤਰ੍ਹਾਂ ਵਿਜ਼ਿਟ ਕਰ ਲੈਂਦੇ ਆ, ਇਤਿਹਾਸ ਤਾਂ ਫੇਰ ਨਹੀਂ ਪੜ੍ਹਾਇਆ ਜਾਂਦਾ। ਸਾਡੇ ਬੱਚੇ ਇਤਿਹਾਸ ਤੋਂ ਦੂਰ ਨਹੀਂ ਰਹਿ ਜਾਣਗੇ? ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਪੰਜਾਬ ਦਾ ਇਤਿਹਾਸ ਕੀ ਹੈ। ਕਿਸ ਤਰ੍ਹਾਂ ਦਾ ਕੋਈ ਪਲਾਨ ਕਰਨਾ ਚਾਹੀਦਾ ਹੈ, ਨੀਤੀ ਬਣਾਉਣੀ ਚਾਹੀਦੀ ਹੈ ਕਿ ਸਕੂਲਾਂ ਦੇ ਵਿੱਚ ਹਰ ਸਕੂਲ, ਚਾਹੇ ਨਿੱਜੀ ਹੋਵੇ ਜਾਂ ਸਰਕਾਰੀ 'ਚ ਤਾਂ ਚਲੋ ਹੈਗਾ ਹੀ, ਨਿੱਜੀ ਸਕੂਲਾਂ ਦੀ ਖਾਸ ਕਰਕੇ ਗੱਲ ਕਰਦਾ ਹੈ ਕਿ ਉੱਥੇ ਪੰਜਾਬ ਦਾ ਇਤਿਹਾਸ ਲਾਜ਼ਮੀ ਹੋਣਾ ਚਾਹੀਦਾ ਹੈ।
ਬਿਲਕੁਲ ਰਾਣਾ ਜੀ, ਤੁਸੀਂ ਬਿਲਕੁਲ ਹੁਣ ਪੁਆਇੰਟ ਦੀ ਗੱਲ, ਬਿਲਕੁਲ ਪੁਆਇੰਟ ਤੇ ਆ ਗਏ ਤੁਸੀਂ, ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹੂੰ
ਤੁਸੀਂ ਇਹ ਪੁੱਛਿਆ ਕੀ ਹੋਣਾ ਚਾਹੀਦਾ ਹੈ, ਕੀ ਆਪਾਂ ਘੱਟ ਦਈਏ, ਹੋਣਾ ਚਾਹੀਦਾ ਲੈ ਲਈਏ, ਇਹੀ ਜਵਾਬ ਹੈ।
ਹੂੰ
ਹੁਣ ਮੈਂ ਤੁਹਾਨੂੰ ਦੱਸਦਾ, ਹਰ ਇੱਕ ਸਕੂਲ ਦੇ ਵਿੱਚ, ਕਿਉਂਕਿ ਉਹ ਸਕੂਲ ਪੰਜਾਬ ਨੂੰ ਪੜ੍ਹਾ ਰਿਹਾ, ਪੰਜਾਬ ਦੇ ਬੱਚਿਆਂ ਨੂੰ ਪੜ੍ਹਾ ਰਿਹਾ। ਪੰਜਾਬ ਦੇ ਬੱਚੇ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਭ ਤੋਂ ਪਹਿਲਾਂ ਉਹ ਪੰਜਾਬੀ ਹੈ। ਤੇ ਜਿਹੜਾ ਪੰਜਾਬ ਵਿੱਚ ਜੰਮਿਆ ਉਹਦੀ ਮਾਂ ਬੋਲੀ ਮਾਂ ਭਾਸ਼ਾ ਪੰਜਾਬੀ। ਤੇ ਜਿਹੜੀ ਸਾਡੀ ਮਾਂ ਬੋਲੀ ਮਾਂ ਭਾਸ਼ਾ ਪੰਜਾਬੀ ਹੈ, ਜੋ ਸਾਨੂੰ ਉਸ ਅਕਾਲ ਪੁਰਖ ਨੇ ਦਿੱਤਾ, ਸਾਡੇ ਬਾਬੇ ਨਾਨਕ ਜੀ ਦੀ ਬਾਣੀ ਇਸ ਭਾਸ਼ਾ ਦੇ ਵਿੱਚ ਹੈ, ਪੰਜਾਬੀ ਬੋਲੀ ਦੇ ਵਿੱਚ ਹੈ। ਇਹ ਬੋਲੀ ਜਦੋਂ ਸਾਨੂੰ ਅੱਜ ਕਿੱਡਾ ਵਧੀਆ ਬੋਲੀ ਦੇ ਵਿੱਚ ਸਾਡਾ ਇਤਿਹਾਸ ਪਿਆ, ਦਸੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਇਹ ਬੋਲੀ ਦੇ ਵਿੱਚ ਹੈ, ਇਹ ਭਾਸ਼ਾ ਦੇ ਵਿੱਚ ਹੈ। ਫਿਰ ਇਹ ਭਾਸ਼ਾ ਤੋਂ ਸਾਨੂੰ ਦੂਰ ਕਰਨ ਦਾ, ਮੈਂ ਤੁਹਾਨੂੰ ਰਾਣਾ ਜੀ ਇੱਕ ਮੇਨ ਕਾਰਨ ਦੱਸਦਾ, ਦੂਰ ਕਰਨ ਦਾ ਕਾਰਨ ਕੀ ਹੈ। ਆਪਾਂ ਆਰ ਐਸ ਐਸ ਦੀ ਗੱਲ ਕਰਦੇ ਲਗਾਤਾਰ, ਵਾਰ-ਵਾਰ ਆਰ ਐਸ ਐਸ ਦੀ ਗੱਲ ਕਰਦੇ, ਕਿਉਂਕਿ ਹੁਣ ਤਾਂ ਯੂਨੀਵਰਸਿਟੀ 'ਚੋਂ ਵੀ ਸਾਬਤ ਹੋ ਗਿਆ। ਪਹਿਲਾਂ ਆਪਾਂ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਸੀ, ਕਿੱਥੋਂ ਇਹ ਸ਼ਰਤ ਕਿੱਥੋਂ ਸੀ? ਇਹ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਸੀ ਕਿ ਤਿੰਨ ਕਾਲੇ ਕਾਨੂੰਨ ਸਿਰਫ ਕੱਲ੍ਹ ਡਾਕਟਰ ਪਿਆਰੇ ਲਾਲ ਗਰਗ ਨੇ ਬਹੁਤ ਵਧੀਆ ਜ਼ਿਕਰ ਕੀਤਾ, ਪੰਜਾਬੀ ਯੂਨੀਵਰਸਿਟੀ ਉੱਥੇ ਬੈਠੇ ਸੀ ਆਪਾਂ ਸੁਣ ਰਹੇ ਸੀ। ਦੋ ਵਾਰੀ modi ਸਰਕਾਰ ਝੁਕੀ, ਸਿਰਫ ਦੋ ਵਾਰ, ਜਿਨ੍ਹਾਂ ਨੇ ਆਪਣੇ ਦੋ ਵਾਰੀ ਨੋਟੀਫਿਕੇਸ਼ਨ ਵਾਪਸ ਲਏ, ਤੇ ਉਹ ਦੋਨੋਂ ਵਾਰ ਝੁਕਾਉਣ 'ਚ ਅਹਿਮ ਰੋਲ ਅਦਾ ਕੀਤਾ ਪੰਜਾਬ ਨੇ। ਮਾਣ ਹੋਣਾ ਚਾਹੀਦਾ ਤੁਹਾਨੂੰ। ਤੇ ਪੰਜਾਬ ਨੇ ਉਹਦਾ ਝੁਕਾਉਣ ਦੇ ਲਈ ਇਹ ਨਹੀਂ ਸੀਗਾ ਵੀ ਆਪਾਂ ਕੋਈ ਉਹ ਕੀਤਾ ਵੀ ਹੰਕਾਰ ਉਹਨਾਂ ਕੀਤਾ, ਨਹੀਂ, ਉਹ ਸਾਡੀ ਲੋੜ ਨਹੀਂ ਸੀ, ਸਾਡੀ ਜ਼ਰੂਰਤ ਨਹੀਂ ਸੀ, ਸਾਨੂੰ ਖਤਮ ਕੀਤਾ ਜਾ ਰਿਹਾ ਸੀ ਆਪਣੀ ਹੋਂਦ ਨੂੰ ਬਚਾਉਣ ਨੂੰ। ਆਰਥਿਕ ਪੱਖੋਂ ਅਸੀਂ ਬਹੁਤ ਵਾਰ ਲੁੱਟੇ ਗਏ, ਇੱਕ ਵਾਰ ਨਹੀਂ ਲੁੱਟੇ ਗਏ। ਉਹਨੂੰ ਲੁੱਟਣ ਦੇ ਵਿੱਚ ਆਰਥਿਕ ਪੱਖੋਂ ਸਾਡੇ ਲੀਡਰਾਂ ਨੇ ਵੀ ਸਾਥ ਦਿੱਤਾ, ਆਰ ਐਸ ਐਸ ਦਾ ਕਹਿ ਦਈਏ, ਬੀਜੇਪੀ ਦਾ ਕਹਿ ਦਈਏ, ਸੈਂਟਰ ਦਾ, ਕਿਉਂਕਿ ਸਾਰੀ ਤਾਕਤ ਸੈਂਟਰਲਾਈਜ਼ ਕੀਤੀ ਹੋਈ। ਦਿੱਲੀ ਤੋਂ ਜਿਹੜੀ ਤਾਕਤ ਆਉਂਦੀ ਆ ਉਹ ਸਾਨੂੰ ਕੁਚਲਦੀ ਆ, ਪੰਜਾਬ ਨੂੰ ਖਾਸ ਕਰਕੇ। ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦੇਣਾ ਚਾਹੁੰਦਾ, ਜਿਹੜਾ ਭਾਰਤ ਦੇਸ਼ ਹੈ ਇਹ ਵੱਖ-ਵੱਖ ਕੌਮਾਂ ਦਾ, ਵੱਖ-ਵੱਖ ਸੂਬਿਆਂ ਤੋਂ ਬਣਿਆ ਹੋਇਆ ਤਾਂ ਇਹ ਭਾਰਤ ਦੇਸ਼ ਬਣਦਾ। ਇਹਦੇ ਸੂਬੇ ਅਲੱਗ-ਅਲੱਗ ਹੈ, ਅਲੱਗ-ਅਲੱਗ ਸੂਬਿਆਂ ਦੀ ਆਪਣੇ ਅਲੱਗ-ਅਲੱਗ ਕਲਚਰ ਹੈ, ਉਹਨਾਂ ਦਾ ਅਲੱਗ-ਅਲੱਗ ਸੱਭਿਆਚਾਰ ਹੈ, ਅਲੱਗ-ਅਲੱਗ ਬੋਲੀ ਹੈ। ਸਭ ਤੋਂ ਵੱਡੀ ਗੱਲ ਬੋਲੀ ਦੀ ਹੈ। ਤੇ ਅਲੱਗ-ਅਲੱਗ ਬੋਲੀ ਦੇ ਨਾਲ ਜਦੋਂ ਸਾਰੀਆਂ ਚੀਜ਼ਾਂ ਮਿਲਦੀਆਂ ਫਿਰ ਉਹਦੇ ਨਾਲ ਇੱਕ ਭਾਰਤ ਦੇਸ਼ ਬਣਦਾ। ਤੇ ਜਿਹੜਾ ਖਿੱਤਾ ਹੈ, ਜਿਹੜੇ ਸੂਬੇ ਦੇ ਵਿੱਚ ਆਪਾਂ ਰਹਿੰਦਾ, ਉਹਦਾ ਮੁੱਖ ਮੰਤਰੀ ਹੁੰਦਾ, ਉਹ ਸਾਡੇ ਜਿਹੜੇ ਸੂਬੇ ਦਾ ਮੁੱਖ ਮੰਤਰੀ ਉਹ ਸਾਡੇ ਰਾਜਾ ਹੁੰਦਾ ਉਹ ਸੂਬੇ ਦਾ, ਉਹ ਜਿਹੜਾ ਫਰਮਾਨ ਜਾਰੀ ਕਰਦਾ ਉਹਦੀ ਆਪਾਂ ਮੰਨੀਏ ਕਿ ਉਹ ਸੈਂਟਰ ਨਾਲ ਕਿਵੇਂ ਤਾਲਮੇਲ ਰੱਖਦਾ। ਪਰ ਜਿਹੜਾ ਵੱਧ ਅਧਿਕਾਰਾਂ ਦੀ ਗੱਲ ਹੈ ਜਾਂ ਕੋਈ ਮਾਂ ਬੋਲੀ ਦੀ ਗੱਲ ਆ, ਮਾਂ ਬੋਲੀ ਸੂਬੇ ਦੀ ਉਹੀ ਹੁੰਦੀ ਜਿਸ ਸੂਬੇ ਦੇ ਆਪਾਂ ਰਹਿੰਦੇ ਹਾਂ। ਪੰਜਾਬ ਦੇ ਵਿੱਚ, ਹਾਲਾਂਕਿ ਪੰਜਾਬ ਅਜਿਹਾ ਸੂਬਾ ਹੈ ਜਿਹੜਾ ਸਭ ਤੋਂ ਬਾਅਦ ਵਿੱਚ ਹੋਂਦ 'ਚ ਆਇਆ, ਸਾਰੇ ਸੂਬੇ ਪਹਿਲਾਂ ਬਣ ਗਏ ਸੀ, ਸਭ ਤੋਂ ਬਾਅਦ ਬਣਿਆ ਸੀ ਪੰਜਾਬ। ਪੰਜਾਬ ਸਭ ਤੋਂ ਬਾਅਦ ਹੋਂਦ 'ਚ ਆਇਆ ਤੇ ਪੰਜਾਬ ਨੂੰ ਉਹ ਵੀ ਲੰਗੜਾ ਪੰਜਾਬ ਦਿੱਤਾ ਸੀ ਤੋੜ ਕੇ, ਹਰਿਆਣਾ ਵੱਖ ਕਰਕੇ, ਹਿਮਾਚਲ ਵੱਖ ਕਰਕੇ, ਆ ਸਾਰੇ ਜਿੰਨੇ ਸਟੇਟਾਂ, ਦਿੱਲੀ ਤੱਕ ਤਾਂ ਸਾਡਾ ਰਾਜ ਸੀਗਾ ਪੰਜਾਬ ਦਾ, ਇਹ ਸਭ ਕੁਝ ਵੱਖ ਕਰਕੇ ਫਿਰ ਇੱਕ ਪੰਜਾਬ ਲੰਗੜਾ ਪੰਜਾਬ ਬਣਾ ਦਿੱਤਾ। ਤੇ ਹੁਣ ਤੁਸੀਂ ਸਾਡੀ ਮਾਂ ਬੋਲੀ ਵੀ ਖੋਹ ਰਹੇ ਹੋ। ਮਾਂ ਬੋਲੀ ਦਾ ਮੈਂ ਹੁਣ ਜਿਹੜੀ ਕਾਰਨ ਦੇ ਉੱਤੇ ਫਿਰ ਆ ਰਿਹਾ, ਮਾਂ ਬੋਲੀ ਕਿਉਂ ਖੋਹ ਰਹੇ ਹੋ ਤੁਸੀਂ? ਕਿਉਂਕਿ ਸਿੱਖ ਯੋਧਿਆਂ ਦੀ ਗੱਲ ਸਿੱਖ ਇਤਿਹਾਸ ਦੀ ਗੱਲ, ਸਾਡਾ ਉਹ ਵਿਲੱਖਣ ਇਤਿਹਾਸ ਸਾਰਾ ਪੰਜਾਬੀ ਦੇ ਵਿੱਚ ਪਿਆ। ਜਦੋਂ ਆਪਾਂ ਪੰਜਾਬੀ ਬੋਲਾਂਗੇ, ਉਹਨਾਂ ਨੂੰ ਪੜ੍ਹਾਂਗੇ, ਫਿਰ ਆਪਾਂ ਹੱਕਾਂ ਦੀ ਗੱਲ ਕਰਾਂਗੇ, ਜੋ ਤੁਹਾਨੂੰ ਕਬੂਲ ਨਹੀਂ ਹੈਗਾ, ਜੋ ਸੈਂਟਰ ਸਰਕਾਰ ਨੂੰ ਵੀ ਨਹੀਂ ਚਾਹੀਦਾ। ਹੁਣ ਤਾਂ ਸਾਡੀਆਂ ਸੂਬੇ ਸਰਕਾਰਾਂ ਵੀ ਰਲੀਆਂ ਹੋਈਆਂ ਇਹਨਾਂ ਨਾਲ, ਇਹਨਾਂ ਨੂੰ ਵੀ ਨਹੀਂ ਚਾਹੀਦਾ। ਇਹਨਾਂ ਨੂੰ ਵੀ ਇਹ ਹੈ ਵੀ ਇਹ ਲੋਕਾਂ ਨੂੰ ਗੁਲਾਮ ਬਣਾਇਆ ਜਾਵੇ। ਤੁਸੀਂ ਸਾਨੂੰ ਗੁਲਾਮ ਬਣਾਉਣਾ ਚਾਹੁੰਦੇ ਹੋ, ਪਰ ਪੰਜਾਬ ਕਦੇ ਗੁਲਾਮ ਨਹੀਂ ਬਣ ਸਕਦਾ। ਜਦੋਂ ਵੀ ਲਹਿਰ ਉੱਠਦੀ, ਪੰਜਾਬ ਤੋਂ ਉੱਠਦੀ। ਕਿਉਂ ਉੱਠਦੀ? ਜਿਹਦੇ ਉੱਤੇ ਤੁਸੀਂ ਹੁਣ ਡਾਕਾ ਮਾਰ ਰਹੇ ਸੀ ਪੰਜਾਬੀ ਯੂਨੀਵਰਸਿਟੀ ਨੂੰ ਆਪਣੇ ਅੰਡਰ ਕਰਕੇ, ਵੀ ਜਦੋਂ ਪੰਜਾਬੀ ਯੂਨੀਵਰਸਿਟੀ ਤੁਹਾਡੇ ਅੰਡਰ ਹੋ ਗਏ, ਫਿਰ ਤੁਸੀਂ ਸੰਘੀ ਢਾਂਚਾ ਜਿਹੜਾ ਇੱਕ ਬਖੇਰ ਬਖੇਰ ਦੇਣਾ ਸੀਗਾ ਤੇ ਤੁਹਾਡੀ ਮਨਮਰਜ਼ੀ ਦਾ ਇਤਿਹਾਸ ਪੜ੍ਹਾਇਆ ਜਾਣਾ ਸੀ। ਬੋਲੀ ਤਾਂ ਤੁਸੀਂ ਪਹਿਲੇ ਹਿੰਦੀ ਕਹਿੰਦੇ। ਪੰਜਾਬ ਦਾ ਹਿੰਦੂ ਖਾਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਬਹੁਤ ਸੁਹਿਰਦ ਲੋਕ ਇਹ, ਬੜੇ ਵਧੀਆ ਲੋਕ ਨੇ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਕਹਿੰਦੇ ਨਾ ਬਈ ਹਿੰਦ ਦੀ ਚਾਦਰ ਕਿਹਾ ਜਾਂਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਨੌਵੇਂ ਪਾਤਸ਼ਾਹ ਨੂੰ। ਹੁਣ ਤਾਂ ਉਹਨਾਂ ਦੇ ਦਿਹਾੜੇ ਆ ਗਏ। ਹੁਣ ਤਾਂ ਇੱਕ ਤੁਸੀਂ ਤਹੱਈਆ ਕਰ ਲਓ ਵੀ ਪੰਜਾਬ ਦੀ ਮਾਂ ਬੋਲੀ ਪੰਜਾਬੀ ਪੰਜਾਬੀ ਆ। ਆਪਾਂ ਇੱਕ ਇੱਕ ਝੰਡੇ, ਇੱਕ ਏਜੰਡੇ ਥੱਲੇ ਇਕੱਠੇ ਹੋਈਏ ਜੇ ਪੰਜਾਬ ਬਚਾਉਣਾ ਹੈ। ਸਾਡਾ ਗੌਰਵਮਈ ਇਤਿਹਾਸ ਸਾਡੀ ਬੋਲੀ ਦੇ ਵਿੱਚ ਆ। ਮੈਂ ਆਪਣੀਆਂ ਮਾਵਾਂ, ਭੈਣਾਂ, ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪਾਂ ਮੁੜੀਏ ਹੁਣ ਨੌਵੇਂ ਪਾਤਸ਼ਾਹ ਦੀ ਸਿੱਖਿਆ ਦੇ ਉੱਤੇ, ਉਹਨਾਂ ਦੇ ਤੇ ਆ ਜਾਈਏ ਵੀ ਆਪਾਂ ਇੱਕ ਇੱਕ ਝੰਡਾ, ਇੱਕ ਝੰਡਾ ਇੱਕ ਬੋਲੀ ਦੇ ਵਿੱਚ ਧਾਈਏ। ਆਪਾਂ ਸਾਡੀ ਜਦੋਂ ਪੰਜਾਬ ਬਣਿਆ ਸੀ, ਜਦੋਂ ਸੈਂਟਰ ਆਜ਼ਾਦ ਹੋਇਆ, ਸੌਰੀ, ਆਪਾਂ ਆਜ਼ਾਦ ਹੋਏ ਸੀ ਸੰਤਾਲੀ ਦੇ ਵਿੱਚ, ਉਦੋਂ ਜਿਹੜੀ ਹਿੰਦੀ ਮਾਂ ਭਾਸ਼ਾ ਲਿਖ ਦਿੱਤੀ ਗਈ ਸੀ ਹਿੰਦੂ।
ਮਟੌਰ ਸਾਹਿਬ, ਸ਼੍ਰੀ anandpursahib kesgarhsahib ਤੋਂ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਨੇ ਬੜੀ ਚਿੰਤਾ ਜਤਾਈ ਹੈ ਕਿ ਸਾਢੇ ਤਿੰਨ ਸੌ ਸਾਲਾ ਜੋ ਅਸੀਂ ਮਨਾ ਰਹੇ ਹਾਂ, ਉਹਦੇ ਸਬੰਧ ਦੇ ਵਿੱਚ ਜਿਹੜੇ ਸੱਦੇ ਪੱਤਰ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ, ਉਹ ਅੰਗਰੇਜ਼ੀ ਦੇ ਵਿੱਚ ਨੇ। ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਰਾਣਾ ਜੀ, ਬਿਲਕੁਲ ਇਹ ਗੱਲ ਜੇ ਕੀਤੀ ਜਾਵੇ ਤਾਂ ਮੈਂ ਤੁਹਾਡੀ ਸ਼ੁਰੂਆਤੀ ਗੱਲ ਹੁਣ ਇੱਥੇ ਆਈ ਤੇ ਸ਼ੁਰੂ 'ਚ ਮੈਨੂੰ ਪੁੱਛਿਆ ਨਾ ਵੀ ਭਗਵੰਤ ਪੰਜਾਬੀ ਦੀ ਗੱਲ ਕਰਦਾ, ਪੰਜਾਬੀ ਮਾਂ ਬੋਲੀ ਦੀ। ਹੁਣ ਮੈਂ ਗੱਲਾਂ ਦੋ ਤੁਹਾਨੂੰ ਵਿੱਚ ਦੱਸੂਗਾ।
ਹੂੰ
ਇਹਦੇ ਵਿੱਚ ਮੇਨ ਗੱਲ ਜਿਹੜੀ ਤੁਸੀਂ ਕਹੀ, ਉਹਦਾ ਜਵਾਬ ਇਹ ਆ ਗਿਆ ਵੀ ਕਿਉਂ ਚਿੰਤਾ ਕਰਦਾ ਸੀ ਮੈਂ?
ਹੂੰ
ਮੈਂ ਨਹੀਂ ਚਿੰਤਾ ਕਰਦਾ। ਹੁਣ ਦੋ ਚੀਜ਼ਾਂ ਹੈ, ਦੋ ਦਰਸ਼ਕੋ ਆਹ ਚੀਜ਼ ਧਿਆਨ ਨਾਲ ਸੁਣਿਓ, ਇਹਦੇ 'ਚ ਇਹ ਮੋਹਰੇ ਕੱਟ ਕੇ ਲਾ ਦਿਓ ਚਾਹੇ।
ਹੂੰ
ਇਹ ਦੋ ਵਿਲੱਖਣ ਚੀਜ਼ਾਂ ਨੇ ਸਾਡੀਆਂ, ਦੋ ਅਜਿਹੀਆਂ ਸ਼ਖਸੀਅਤਾਂ ਆਹਮਣੇ ਸਾਹਮਣੇ ਹੋਈਆਂ, ਉਹ ਚੀਜ਼ ਨੂੰ ਲੱਗਾ ਆਹਮਣੇ ਸਾਹਮਣੇ ਮਤਲਬ ਤਕਰਾਰ 'ਚ ਨਹੀਂ, ਇੱਕ ਦੂਜੇ ਨੂੰ ਇੱਕ ਨੇ ਇਨਵਾਈਟ ਕਰਨਾ ਸੀ, ਇੱਕ ਨੇ ਇਨਵਾਈਟ ਹੋਣਾ ਸੀ। ਇੱਕ ਇਨਵਾਈਟ ਕਰਨ ਵਾਲੇ ਸੀ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ, ਤੇ ਨਾਲ ਦੂਜੇ ਪਾਸੇ ਸਾਡੀ ਕੌਮ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ।
ਸਰਦਾਰ ਹਰਜੋਤ ਸਿੰਘ ਬੈਂਸ,
ਦੋਨੋਂ ਸ਼ਖਸੀਅਤਾਂ, ਇੱਕ ਸ਼ਖਸੀਅਤ ਇਨਵਾਈਟ ਕਰਨ ਗਈ ਸੀ ਤੇ ਦੂਜੀ ਸ਼ਖਸੀਅਤ ਨੇ ਇਨਵਾਈਟ ਹੋਣਾ ਸੀ, ਕਿਉਂਕਿ ਨੌਵੇਂ ਪਾਤਸ਼ਾਹ ਦੇ ਪ੍ਰੋਗਰਾਮਾਂ ਤੇ ਚਲੋ ਇਨਵੀਟੇਸ਼ਨ ਤਾਂ ਨਹੀਂ ਹੁੰਦੇ, ਸਾਡਾ ਸਾਡਾ ਸਾਰਾ ਸਾਂਝਾ ਹੈ, ਉਹ ਇਨਵਾਈਟ ਕਰਨਾ ਸੀ ਸਰਕਾਰ ਨੇ। ਪਰ ਜਦੋਂ ਸੱਦਾ ਪੱਤਰ ਦਿੱਤਾ ਗਿਆ ਇੰਗਲਿਸ਼ ਦੇ ਵਿੱਚ, ਤਾਂ ਸਿੰਘ ਸਾਹਿਬ ਨੇ ਵੱਡੀ ਚਿੰਤਾ ਜ਼ਾਹਰ ਕੀਤੀ, ਜਿਹੜੀ ਕਿਤੇ ਨਾ ਕਿਤੇ ਸਾਡੇ ਦਿਲ ਦੇ ਉੱਤੇ ਸੱਟ ਜ਼ਰੂਰ ਮਾਰੀ ਉਹ ਚਿੰਤਾ। ਸਿੰਘ ਸਾਹਿਬ ਨੇ ਉਦੋਂ ਇਹ ਲਫ਼ਜ਼ ਕਹੇ ਸੀ ਵੀ ਜੇ ਇਹ ਸੱਦਾ ਪੱਤਰ ਪੰਜਾਬੀ 'ਚ ਹੁੰਦਾ ਤਾਂ ਕਿੰਨਾ ਵਧੀਆ ਹੁੰਦਾ, ਕਿਉਂਕਿ ਸਾਡੀ ਮਾਂ ਬੋਲੀ ਹੈ।
ਹੂੰ
ਦੂਜੀ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਤਾਂ ਸਾਡੇ ਪ੍ਰੋਗਰਾਮ ਹੋ ਰਹੇ, ਤੇ ਤੀਜੀ ਸਭ ਤੋਂ ਵੱਡੀ ਅਹਿਮ ਗੱਲ, ਕੌਮ ਦੇ ਜਥੇਦਾਰ ਹੈ, ਸਿੱਖ ਕੌਮ ਦੇ ਜਥੇਦਾਰ ਹੈ, ਪੰਜਾਬੀ ਦੇ ਵਿੱਚ ਸੱਦਾ ਪੱਤਰ ਦੋ ਯਾਰ। ਸੱਦਾ ਪੱਤਰ ਦੇਣ ਵਾਲਾ ਵੀ ਸਰਦਾਰ ਸੀ, ਸਾਬਤ ਸੂਰਤ। ਸਾਬਤ ਸੂਰਤ ਇਹ ਸੀ, ਚਲੋ ਸਿੰਘ ਨਹੀਂ ਸੀ, ਸਰਦਾਰ ਸੀ, ਤੇ ਸੱਦਾ ਪੱਤਰ ਜਿਹਨਾਂ ਨੂੰ ਦੇਣਾ ਸੀ ਉਹ ਕੌਮ ਦੇ ਜਥੇਦਾਰ ਸੀ, ਤੇ ਜਿਹੜਾ ਸੱਦਾ ਪੱਤਰ ਸੀ ਉਹ ਅੰਗਰੇਜ਼ੀ ਦੇ ਵਿੱਚ ਸੀ, ਜੋ ਸਾਡੀ ਭਾਸ਼ਾ ਹੀ ਨਹੀਂ ਹੈਗੀ।
ਹੂੰ
ਤਾਂ ਫਿਰ ਆਪਾਂ ਕਿਵੇਂ ਮੰਨ ਲਈਏ ਵੀ ਸਾਡਾ ਪੰਜਾਬ ਜਾਂ ਸਾਡੇ ਬੱਚੇ ਦਾ ਭਵਿੱਖ ਸੁਰੱਖਿਅਤ ਹੈ? ਮੈਂ ਇੱਕ ਗੱਲ ਤੇ ਥੋੜੀ ਐਡ ਆਨ ਕਰਦਾ, ਜਦੋਂ ਮੈਂ ਆਪਣਾ ਬੇਟਾ, ਮੈਂ ਪੰਜਾਬੀ ਬੋਲੀ ਦੇ ਉੱਤੇ ਬੋਲਣ ਲੱਗਾ ਸੀ, ਮੈਂ ਸਭ ਤੋਂ ਵੱਡੀ ਕੁਰਬਾਨੀ ਦਿੱਤੀ ਸੀ, ਮੈਂ ਤਾਂ ਬੋਲਦਾ। ਮੈਂ ਆਪਣਾ ਬੇਟਾ ਕਨਵੈਂਟ ਸਕੂਲ ਚੋਂ ਕੱਢ ਕੇ ਸਰਕਾਰੀ ਸਕੂਲ ਚ ਲਾਇਆ ਸੀ, ਤਾਂ ਮੈਂ ਪੰਜਾਬੀ ਬੋਲੀ ਗੱਲ ਲੱਗਿਆ ਸੀ ਕੱਲ੍ਹ। ਤੁਸੀਂ ਤਾਂ ਸਿੱਖਿਆ ਮੰਤਰੀ ਪੰਜਾਬ ਹੋ, ਮੁੱਖ ਮੰਤਰੀ ਪੰਜਾਬ ਤਾਂ ਸਿਰ ਦੇ ਉੱਤੇ ਪੱਗ ਹੀ ਬੰਨ੍ਹਦੇ, ਚਲੋ ਵਾਲ ਨਹੀਂ ਹੈ ਸਿਰ ਦੇ ਉੱਤੇ, ਪਰ ਸਾਨੂੰ ਇੰਨੀ ਸੋਝੀ ਤਾਂ, ਇੰਨੇ ਸਾਡੇ ਜਿਹੜੇ ਪੀਏ ਰੱਖੇ ਹੁੰਦੇ ਆਪਾਂ ਜਾਂ ਸਲਾਹਕਾਰ ਰੱਖੇ ਹੁੰਦੇ, ਇਹਨਾਂ ਨੂੰ ਇੰਨੀ ਤਾਂ ਸੋਝੀ ਹੁੰਦੀ ਹੈ ਵੀ ਜਿਹੜੇ ਸੱਦਾ ਪੱਤਰ ਹੈ ਤੁਸੀਂ ਅੰਗਰੇਜ਼ੀ ਛਾਪਣੇ ਛਾਪੋ, ਕੋਈ ਗੱਲ ਨਹੀਂ, ਘੱਟੋ ਘੱਟ ਪੰਜਾਬੀ ਦੇ ਵਿੱਚ ਤਾਂ ਛਾਪ ਲਓ ਨਾਲ। ਇਹ ਤਾਂ ਦੇਖੋ ਵੀ ਕਿਹਨੂੰ ਦੇਣ ਚੱਲੇ ਸੱਦਾ ਪੱਤਰ, ਤੇ ਆਪਣੀ ਭਾਸ਼ਾ ਦੇ ਵਿੱਚ ਜ਼ਰੂਰ ਸੱਦਾ ਪੱਤਰ ਦਿਓ, ਉਹਨਾਂ ਨੂੰ ਪਤਾ ਤਾਂ ਲੱਗੇ ਯਾਰ ਸਾਡੀ ਇਹਨਾਂ ਦੀ ਭਾਸ਼ਾ ਪੰਜਾਬੀ ਚ ਵੀ ਦਿੱਤਾ।
ਹੂੰ
ਜਦੋਂ ਤੁਸੀਂ ਆਪਣੀ ਭਾਸ਼ਾ ਨੂੰ ਛੱਡ ਕੇ ਗੈਰ ਭਾਸ਼ਾ ਦਾ ਸੱਦਾ ਪੱਤਰ ਲੋਕਾਂ ਨੂੰ ਵੀ ਦੇਣ ਜਾਂਦੇ ਹੋ ਨਾ, ਜੇ ਵੱਡੀਆਂ ਹਸਤੀਆਂ ਨੂੰ, ਉਹ ਵੀ ਹੱਸਦੇ ਹੋਣੇ ਬਾਅਦ ਚ ਵੀ ਆਹ ਯਾਰ ਸਿੱਖਿਆ ਮੰਤਰੀ। ਮੈਂ ਤੁਹਾਡੇ ਤੇ ਟਿੱਪਣੀ ਕੋਈ ਗਲਤ ਨਹੀਂ ਕਰ ਰਿਹਾ, ਮੈਂ ਉਹ ਕਰ ਰਿਹਾ ਜੋ ਲੋਕਾਂ ਦੀ ਆਵਾਜ਼ ਹੈ, ਜੋ ਸੱਚਾਈ ਹੈ, ਜੋ ਮੰਗ ਵੀ ਹੈ ਲੋਕਾਂ ਦੀ। ਜੇ ਆਪਾਂ ਪੰਜਾਬ ਨਾਲ ਪੰਜਾਬ ਦੇ ਆ ਤਾਂ ਆਪਾਂ ਪੰਜਾਬੀ ਕਿਉਂ ਨਹੀਂ ਆ ਫਿਰ? ਫਿਰ ਆਪਾਂ ਜੇ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਆ ਤਾਂ ਫਿਰ ਆਪਾਂ ਅੰਦਰੋਂ ਪੰਜਾਬੀ ਕਿੱਥੋਂ ਗਈ ਸਾਡੀ? ਤਾਂ ਫਿਰ ਆਪਾਂ ਪੰਜਾਬੀ ਲਿਖਦੇ ਕਿਉਂ ਨਹੀਂ ਹੈਗੇ? ਆਪਾਂ ਫਿਰ ਅੰਗਰੇਜ਼ੀ ਦੇ ਵਿੱਚ ਕਿਉਂ ਆ ਕਰੀਏ? ਕਿਉਂ ਆਪਾਂ ਪੰਜਾਬੀ ਨਾ ਬੋਲੀਏ?
ਭਗਵਾਨ ਜੀ, ਤੁਸੀਂ ਇੱਕ ਗੱਲ ਮੰਨਦੇ ਹੋ, ਕੁਝ ਸਮਾਂ ਪਹਿਲਾਂ ਕਿਤਾਬਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਇਤਿਹਾਸ ਲਿਖ ਦਿੱਤਾ, ਕਦੋਂ ਹੋਂਦ ਵਿੱਚ ਆਈ, ਕਦੋਂ ਜਿੱਤੀ, ਇਸ ਤਰ੍ਹਾਂ ਦਾ ਕਿਤਾਬਾਂ ਦੇ ਵਿੱਚ ਸਿਲੇਬਸ ਦੇ ਦਿੱਤਾ ਗਿਆ, ਪਰ ਇਹ ਪੰਜਾਬ ਦੇ ਇਤਿਹਾਸ ਬਾਰੇ ਕੋਈ ਗੱਲ ਕੀਤੀ ਅੱਜ ਤੱਕ ਇਹਨਾਂ ਨੇ?
ਇਹਨਾਂ ਦਾ ਇਤਿਹਾਸ ਪੰਜਾਬ ਦੇ ਨਾਲ ਜੇ ਹੁੰਦਾ ਤਾਂ ਇਹ ਆ ਮੇਜਰ ਮਿਸਟੇਕ ਇਹ ਨਹੀਂ ਕਰਦੇ। ਸਭ ਤੋਂ ਮੇਜਰ ਮਿਸਟੇਕ ਹੈ ਨਾ ਜੀ ਜਿਹੜੀ ਅੰਗਰੇਜ਼ੀ ਦੇ ਵਿੱਚ ਆਪਾਂ ਇਨਵੀਟੇਸ਼ਨ ਦੇਣਾ, ਤੇ ਜੋ ਇਹਨਾਂ ਨੇ ਲਿਖਿਆ, ਇਹਨਾਂ ਦੇ ਤਾਂ ਕੰਮ ਕਾਰਨਾਮੇ ਬਹੁਤ ਵੱਡੇ ਨੇ।
ਹੂੰ
ਮੈਂ ਉਹਨਾਂ ਦੀ ਚਰਚਾ ਜੇ ਕਰਾਂ ਤਾਂ ਬਹੁਤ ਲੰਬੀ ਚੱਲ ਜਾਣੀ।
ਲੰਬੀ ਹੋ ਜਾਏਗੀ।
ਇੱਕ ਛੋਟੀ ਜਿਹੀ ਤੁਹਾਨੂੰ ਦੱਸ ਦਿੰਦਾ, ਅੱਜ ਪੰਜਾਬੀ ਯੂਨੀਵਰਸਿਟੀ ਦੀ ਗੱਲ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਉਹ ਤਾਂ ਸਾਡੀ ਸਾਰਿਆਂ ਦੀ ਹੈ, ਉਹ ਤਾਂ ਪੜ੍ਹੇ ਹੋਣੇ ਇਹਨਾਂ ਦੇ ਵੀ ਐਮਪੀ, ਇਹਨਾਂ ਦੇ ਤਾਂ ਸੱਚੀ ਐਮਪੀ ਸਾਹਿਬ ਉੱਥੇ ਪੜ੍ਹੇ ਹੋਏ, ਮਾਲਵਿੰਦਰ ਕੰਗ ਉੱਥੇ ਕਰਦੇ ਰਹੇ, ਪੋਲੀਟਿਕਸ ਕਰਦੇ ਰਹੇ, ਉਹ ਤਾਂ ਉੱਥੇ ਗਏ ਵੀ ਹੈਗੇ, ਕੱਲ੍ਹ ਵੀ ਆਏ ਸੀ ਉਹ।
ਹੂੰ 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 ਹੂੰ
ਹੁਣ ਜਿਹੜੀ ਮੈਂ ਗੱਲ ਕਰਦਾ, ਜਦੋਂ ਇਹਨਾਂ ਦੇ ਇਹਨਾਂ ਦੇ ਕਨਵੀਨਰ ਜਿਹੜੇ ਜੇ ਇਹਨਾਂ ਦੇ ਉਹ ਨੇ ਕੇਜਰੀਵਾਲ ਸਾਹਿਬ,
ਕੌਮੀ ਕਨਵੀਨਰ,
ਉਹਨਾਂ ਨੂੰ ਚੱਕ ਲੈਂਦੇ ਤਾਂ ਦਿੱਲੀ ਦੇ ਵਿੱਚ ਧਰਨੇ ਲਾਤੇ ਸੀ, ਲੰਮੇ ਪੈ ਗਏ ਸੀ ਜਾ ਕੇ ਸੜਕਾਂ ਤੇ।
ਹੂੰ
ਅੱਜ ਦਾ ਕੋਈ ਨਹੀਂ ਦੇਖਿਆ ਲਟਿਆ ਇਹਨਾਂ ਦਾ ਉੱਥੇ, ਕੋਈ ਨਹੀਂ ਗਿਆ ਪੰਜਾਬੀ ਬੋਲੀ ਦੀ ਜਾਂ ਪੰਜਾਬ ਯੂਨੀਵਰਸਿਟੀ ਦੀ ਰਾਖੀ ਕਰਨ।
ਹੂੰ
ਸਟੇਜਾਂ ਤੋਂ ਬਿਆਨ ਤਾਂ ਹੋ ਜਾਂਦੇ, ਸਭ ਕੁਝ ਹੋ ਜਾਂਦਾ। ਉੱਥੇ ਪੈਂਦੇ ਹਨ ਲੰਮੇ ਸਾਰੇ ਜਾ ਕੇ, ਬਾਨਵੇਂ ਦੇ ਬਾਨਵੇਂ ਪੈਂਦੇ, ਬਾਨਵੇਂ ਪੰਜਾਬ ਦੇ ਆ ਯਾਰ। ਉਹ ਸਾਡੀ ਅਠਾਈ ਪਿੰਡਾਂ ਨੂੰ ਯਾਰ ਕਿਤੇ ਪੰਜਾਬੀ ਯੂਨੀਵਰਸਿਟੀ ਬਣੀ ਆ ਜਾਂ ਚੰਡੀਗੜ੍ਹ ਬਣਿਆ।
ਹੂੰ
ਆਪਾਂ ਚੰਡੀਗੜ੍ਹ ਤੋਂ ਤਾਂ ਪੰਜਾਬ ਪਹਿਲੇ ਖੋਤਾ। ਇਹਨਾਂ ਨੇ ਕਦੇ ਮੁੱਖ ਮੰਤਰੀ ਪੰਜਾਬ, ਚਾਹੇ ਆਪਾਂ ਅਕਾਲੀ ਦਲ ਦੇ ਸਮੇਂ ਦੇ ਲੈ ਲਈਏ, ਚਾਹੇ ਕਾਂਗਰਸ ਦੇ ਸਮੇਂ ਤੇ, ਚਾਹੇ ਆਪ ਦੇ ਸਮੇਂ, ਇਹ ਤਿੰਨਾਂ ਨੇ ਕਦੇ ਇਹਨਾਂ ਦੀਆਂ ਮੀਟਿੰਗਾਂ ਅਟੈਂਡ ਨਹੀਂ ਕੀਤੀਆਂ ਜੋ ਯੂਨੀਵਰਸਿਟੀ 'ਚ ਹੁੰਦੀਆਂ, ਜੋ ਇਹਨਾਂ ਦਾ ਅਧਿਕਾਰ ਹੈ, ਉੱਥੇ ਨਹੀਂ ਜਾਂਦੇ ਨੇ।
ਹੂੰ
ਫਿਰ ਇਹ ਕਿੱਦਾਂ ਸਵੇਰ ਤੋਂ ਹੋ ਜੂਗੇ ਪੰਜਾਬੀ ਲੈ ਕੇ? ਆਪਾਂ ਲਗਾਤਾਰ ਆਪਾਂ ਲੜਾਈ ਲੜਦੇ, ਮੈਂ ਆਪਾਂ ਜਾਂਦੇ ਰਹਿੰਦੇ, ਮੇਰੇ ਸਾਡੇ ਨਾਲ ਸਾਡੇ ਜਿਹੜੇ ਜਿੱਦਾਂ ਭਾਜੀ ਆਪਣੇ ਅਮਿਤੋਜ ਮਾਨ ਜੀ, ਲੱਖਾ ਸਿੰਘ ਸਿਧਾਣਾ ਤੇ ਗੌਰਵ ਰਾਣਾ ਜੀ ਹੁੰਦੇ, ਮੈਂ ਵੀ ਨਾਲ ਹੁੰਦਾ। ਆਪਾਂ ਲੜਾਈ ਕਿਹੜੀ ਲੜਦੇ? ਪੰਜਾਬੀ ਬੋਲੀ ਦੀ, ਪੰਜਾਬੀ ਆਪਣੀ ਮਾਂ ਬੋਲੀ ਦੀ, ਪਾਣੀ ਦੀ ਲੜਾਈ ਲੜਦੇ ਜੋ ਸਾਰਿਆਂ ਦੇ ਸਾਂਝੇ, ਤੇ ਖਾਸ ਕਰਕੇ ਆਪਾਂ ਪ੍ਰਵਾਸੀਆਂ ਦੀ ਲੜਾਈ ਲੜਦੇ ਵੀ ਪ੍ਰਵਾਸੀ ਪੰਜਾਬ ਦੇ ਵਿੱਚ ਆਉਣ, ਇਹਨਾਂ ਵਾਸਤੇ ਕਾਨੂੰਨ ਹੋਵੇ ਜੋ ਹੋਰ ਸਟੇਟਾਂ ਦੇ ਵਿੱਚ, ਜੋ ਅਦਰ ਸਟੇਟਾਂ ਦੇ ਵਿੱਚ ਆ, ਦੇਸ਼ਾਂ 'ਚ ਨਹੀਂ ਸਟੇਟਾਂ 'ਚ। ਇਹ ਧਿਆਨ ਨਾਲ ਕੰਨ ਖੋਲ ਕੇ ਸੁਣ ਲਿਓ, ਸਰਕਾਰਾਂ ਨੂੰ ਕਹਿੰਦਾ ਮੈਂ, ਜੋ ਹੋਰ ਸਟੇਟਾਂ 'ਚ, ਸਾਡੀ ਗੁਆਂਢੀ ਸੂਬਾ ਹਿਮਾਚਲ ਦੇ ਵਿੱਚ ਹੈ, ਜਾਂ ਇਹਨਾਂ ਤੋਂ ਇਲਾਵਾ ਹੋਰ ਸਟੇਟਾਂ ਹੈਗੀਆਂ ਨੇ, ਆ ਆ ਉੱਤਰਾਂਚਲ ਹੈ, ਉੱਤਰਾਖੰਡ ਹੈਗਾ, ਹੈ ਨਾ, ਕਈ ਸਟੇਟਾਂ ਨੇ ਇਹੋ ਜਿਹੀਆਂ।
ਹੂੰ
ਪਰ ਜਦੋਂ ਸਾਡੀ ਵਾਰੀ ਆਉਂਦੀ, ਜਦੋਂ ਆਪਾਂ ਕਹਿੰਦੇ ਬਈ ਇਹਨਾਂ ਨੂੰ ਇੱਥੇ ਨਾ ਵੋਟ ਪਾਉਣ ਦਾ ਅਧਿਕਾਰ ਹੋਵੇ, ਨਾ ਇਹਨਾਂ ਦਾ ਇੱਥੇ ਆਧਾਰ ਕਾਰਡ ਬਣੇ, ਨਾ ਇਹਨਾਂ ਦਾ ਇੱਥੇ ਪੈਨ ਕਾਰਡ ਬਣੇ, ਨਾ ਵੋਟਰ ਕਾਰਡ ਬਣੇ, ਨਾ ਰਾਸ਼ਨ ਕਾਰਡ ਬਣੇ, ਇਹ ਆਉਣ ਕੰਮ ਕਰਕੇ ਜਾਣ। ਇਹਨਾਂ ਦੇ ਕੁਝ ਲੀਡਰ ਤਾਂ ਅਜਿਹੇ ਵੀ ਹੈਗੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸ਼ਰੇਆਮ ਥਾਪੀ ਮਾਰ ਕੇ ਕਹਿੰਦੇ ਵੀ ਚਲੋ ਤੁਹਾਡੇ ਮੈਂ ਬਣਾਉਂਦਾ ਆਧਾਰ ਕਾਰਡ, ਤੁਹਾਡੇ ਮੈਂ ਬਣਾਉਂਦਾ ਆਧਾਰ ਕਾਰਡ, ਜਿਹਦੇ ਨਹੀਂ ਹੈ ਮੈਂ ਬਣਾਉਂਦਾ।
ਹੂੰ
ਇਹ ਸਰਕਾਰ ਤੋਂ ਕਿੱਥੋਂ ਭਲਾ ਚਾਲੂ ਲੱਭ ਲੂਗੇ ਤੁਸੀਂ ਭਾਈ ਦੱਸੋ? ਇਹ ਸਰਕਾਰ ਪੰਜਾਬ ਦਾ ਪੰਜਾਬੀਆਂ ਦਾ ਭਲਾ ਕਰ ਦੂ ਤੁਹਾਨੂੰ?
ਹੂੰ
ਫਿਰ ਇੱਥੋਂ ਦਾ ਇਹ ਸਾਬਤ ਹੁੰਦਾ, ਤੁਸੀਂ ਕਰਦੇ ਕਾਰਵਾਈ ਫਿਰ ਉਹ ਬੰਦੇ ਤੇ ਵੀ ਤੂੰ ਕਿੱਦਾਂ ਕਹਿ ਰਿਹਾ ਓਪਨਲੀ ਅਸੀਂ ਬਣਾਉਂਦੇ ਆ, ਕਿਸ ਆਧਾਰ ਤੇ ਬਣਾਉਂਗੇ ਤੁਸੀਂ? ਪੰਜਾਬ ਤਾਂ ਇਹ ਮੰਗ ਰਿਹਾ, ਹਰਵੀਰ ਵਾਲਾ ਕਾਂਡ ਹੋਇਆ, ਉਹਦਾ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਅਜੇ ਤੱਕ ਚੱਲ ਰਹੀਆਂ ਤਰੀਕਾਂ ਕੋਰਟ ਦੇ ਵਿੱਚ, ਚਲਾਨ ਨਹੀਂ ਪੇਸ਼ ਹੋਇਆ ਹਲੇ, ਸ਼ਾਇਦ ਕੱਲ ਹੋਇਆ, ਠੀਕ ਹੈ, ਉਹਦੀਆਂ ਤਰੀਕਾਂ ਤਾਂ ਹੁਣ ਤੱਕ ਚੱਲ ਰਹੀਆਂ। ਹਰਵੀਰ ਦੀਆਂ ਚਾਰ ਸਾਲ ਦੇ ਬੱਚੇ ਨੇ, ਉਹਨਾਂ ਕਿਆ ਕਰੂੰ ਗੁਨਾਹ ਕੀ ਗੁਨਾਹ ਕੀਤਾ ਸੀ ਉਹਨੇ? ਤੇ ਤੁਸੀਂ ਹਿੱਕ ਦੇ ਜ਼ੋਰ ਨਾਲ ਕਹਿ ਰਹੇ, ਤੁਹਾਡੀ ਸਰਕਾਰ ਸਿਰਫ ਪ੍ਰਵਾਸੀਆਂ ਤੱਕ ਹੈ ਸੀਮਤ ਵੀ ਆਪਾਂ ਪ੍ਰਵਾਸੀ ਦੀ ਵੋਟਾਂ ਲੈਣੀਆਂ। ਇਹ ਸਾਰੇ ਰਲੇ ਮਿਲੇ ਆ, ਇਹਦੇ ਖਾਕੀ ਨਿੱਕਰਾਂ ਪਾਈਆਂ ਹੋਈਆਂ, ਜੋ ਲੋਕ ਕਹਿੰਦੇ ਮੈਂ ਵੀ ਤੁਹਾਨੂੰ ਕਹਿ ਰਿਹਾ, ਇਹ ਸਾਰੇ ਖਾਕੀ ਨਿੱਕਰਾਂ ਵਾਲੇ ਆ। ਇਹਨਾਂ ਦੇ ਉੱਤੇ ਕੋਈ ਇਹਦਾ ਕੋਈ ਯਕੀਨ ਨਾ ਕਰੇ।
ਹੂੰ
ਮੈਂ ਤਾਂ ਹੁਣ ਕਹਿੰਦਾ ਸ਼੍ਰੀ anandpursahib ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ropar ਜ਼ਿਲ੍ਹੇ ਲੋਕਾਂ ਨੂੰ, ਬਾਈ ਹੁਣ ਇਹਨਾਂ ਦਾ ਪਛਾਣ ਰੱਖਿਓ ਇਹਨਾਂ ਦੀ, ਜਿਹੜੇ ਪ੍ਰਵਾਸੀਆਂ ਦੇ ਹਿਤੈਸ਼ੀ ਹੈ, ਜਿਹੜੇ ਇਹਨਾਂ ਦੇ ਦਰਦੀ ਹੈ, ਜਿਹੜੇ ਕਹਿੰਦੇ ਤੁਹਾਡੇ ਆਧਾਰ ਕਾਰਡ ਵੋਟਰ ਕਾਰਡ ਵਾਲੇ, ਇਹਦਾ ਮਤਲਬ ਇਹ ਆ ਤੁਹਾਡੀਆਂ ਵੋਟਾਂ ਦੀ ਕੋਈ ਪਰਵਾਹ ਨਹੀਂ, ਤੁਹਾਡੀਆਂ ਵੋਟਾਂ ਨਹੀਂ ਚਾਹੀਦੀਆਂ, ਵੋਟਾਂ ਚਾਹੀਦੀਆਂ ਇਹਨਾਂ ਨੂੰ ਸਿਰਫ ਤੇ ਸਿਰਫ ਉਹਨਾਂ ਪ੍ਰਵਾਸੀਆਂ ਦੀਆਂ, ਜਿਨ੍ਹਾਂ ਦੀਆਂ ਪੂਰਾ ਪੰਜਾਬ ਚਾਹੁੰਦਾ ਕਿ ਵੋਟਾਂ ਇੱਥੇ ਨਾ ਬਣਨ, ਆਧਾਰ ਕਾਰਡ ਨਾ ਬਣਨ, ਵੋਟਰ ਕਾਰਡ ਨਾ ਬਣਨ, ਕੰਮ ਕਰਨ ਜਾਣ ਪੰਜਾਬ ਦੇ ਵਿੱਚ, ਪੰਜਾਬੀਆਂ ਦਾ ਹੱਕ ਹੋਵੇ, ਨੌਕਰੀ ਪੰਜਾਬੀਆਂ ਦੀ ਹੋਵੇ, ਪੰਜਾਬੀ ਇੱਥੇ ਜਿਹੜੇ ਆ ਨੌਕਰੀਆਂ ਸਰਕਾਰੀ ਪੰਜਾਬੀ ਕਰਨ, ਜੋ ਪੰਜਾਬੀਆਂ ਦਾ ਹੋਵੇ, ਜਿਹੜੀ ਮਾਂ ਬੋਲੀ ਤੇ ਆਪਾਂ ਕੇਂਦਰਿਤ ਹੋਈਏ।
ਹੂੰ
ਪਰ ਨਹੀਂ, ਇਹ ਤਾਂ ਕੁਝ ਹੋਰ ਚਾਹੁੰਦੇ। ਇਹ ਤਾਂ ਤੁਸੀਂ ਸਮਝਦੇ ਹੋਵੋਗੇ ਕਿ ਕਿੰਨੇ ਕੁ ਆਪਾਂ ਸੁਰੱਖਿਅਤ ਹਾਂ, ਸਾਡੇ ਬੱਚਿਆਂ ਦਾ ਭਵਿੱਖ ਕਿੰਨਾ ਕੁ ਸੁਰੱਖਿਅਤ ਹੈ।
ਤੇ ਇਹ ਸੀਗੇ ਸਾਡੇ ਨਾਲ ਭਗਵੰਤ ਸਿੰਘ ਮਟੌਰ ਤੇ ਇਹਨਾਂ ਨਾਲ ਗੱਲਬਾਤ ਕੀਤੀ ਕਿ ਆਖਿਰ ਕਿਉਂ ਚਿੰਤਿਤ ਨੇ ਪੰਜਾਬ ਤੇ ਪੰਜਾਬੀਅਤ ਵਾਸਤੇ। ਇਸ ਤਰ੍ਹਾਂ ਹੋਰ ਮੁੱਦਿਆਂ ਤੇ ਵੱਖ-ਵੱਖ ਤੇ ਅਸੀਂ ਫਿਰ ਲਾਈਵ ਹੋਵਾਂਗੇ, ਫਿਰ ਗੱਲਬਾਤ ਕਰਾਂਗੇ। ਫਿਲਹਾਲ ਭਗਵੰਤ ਸਿੰਘ ਮਟੌਰ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਰਾਣਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।